ਚੌਕੜਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਪੂਰਾ। ਮੇਨ ਓਪੋਜੀਸ਼ਨ ਦੇ ਵਿੱਚ ਤੁਸੀਂ ਕਿਸ ਨੂੰ ਮੰਨਦੇ ਹੋ ਜਾਂ ਕਿਸ ਨਾਲ ਟੱਕਰ ਸਭ ਤੋਂ ਜ਼ਿਆਦਾ ਮੰਨਦੇ ਹੋ?
ਵੇਖੋ, ਜਦੋਂ ਇਲੈਕਸ਼ਨ ਲੜੀਏ ਤੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ।
ਉਹ ਤਾਂ ਕਹਿੰਦੇ ਨੇ ਅਸੀਂ ਵਜ਼ੀਰੀਆਂ ਛੱਡਤੀਆਂ।
ਤੇ ਕਤਲ ਕਰਕੇ ਕਹਿ ਦਿਓ ਮੈਨੂੰ ਮਾਫ ਕਰ ਦਿਓ, ਬੰਦਾ ਤਾਂ ਜਾਨੋਂ ਗਿਆ।
ਦਾਅਵਾ ਅਕਾਲੀ ਦਲ ਇਹ ਵੀ ਪੇਸ਼ ਕਰ ਰਿਹਾ ਕਿ ਇਸ ਵਾਰ ਵੀ ਪੰਜਾਬ ਦੇ ਹਿੱਤਾਂ ਨੂੰ ਉਹਨਾਂ ਨੇ ਅੱਗੇ ਰੱਖਿਆ, ਜਿਸ ਕਰਕੇ ਉਹਨਾਂ ਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਹੈਗਾ।
ਰਿਜ਼ਲਟ ਤੁਹਾਡੇ ਸਾਹਮਣੇ ਹੋਣਾ, ਬੀਜੇਪੀ ਆਪ ਉਹਨਾਂ ਨੇ ਪਾਸ ਹੀ ਕੀਤਾ।
ਜਿੰਨਾ ਬਠਿੰਡੇ ਦੇ ਵਿੱਚ ਵਿਕਾਸ ਹੋਇਆ ਜਾਂ ਮੋਹਾਲੀ ਦੇ ਵਰਗੇ ਸ਼ਹਿਰਾਂ ਦੇ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਜੇ ਉਹਨਾਂ ਨੇ ਇੰਨਾ ਕੁਛ ਹੀ ਕੀਤਾ ਹੁੰਦਾ, ਅਕਾਲੀ ਦਲ ਦੇ ਸਰਪ੍ਰਸਤ ਤੇ ਅਕਾਲੀ ਦਲ ਦੇ ਪ੍ਰਧਾਨ ਨਹੀਂ ਹਾਰਦੇ ਸੀ।
ਦਾਅਵਾ ਤੁਹਾਡੇ ਮੁੱਖ ਮੰਤਰੀ ਵੀ ਕਰਦੇ ਨਜ਼ਰ ਆਏ ਸੀਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, 23 ਦੇ 23 ਫਸਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ।
ਕੁਛ ਵੀ ਨਹੀਂ।
ਲਾਅ ਐਂਡ ਆਰਡਰ ਦੀ ਸਥਿਤੀ ਦੁੱਗਣੀ ਖਰਾਬ ਹੋ ਗਈ ਹੈ।
ਰਾਤੇ ਰਾਤ 2 ਸਾਲਾਂ 'ਚ ਅਸੀਂ ਗੈਂਗਸਟਰ ਨਹੀਂ ਬਣਾਤੇ।
ਖੁੱਡੀਆਂ ਸਾਹਿਬ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਜੇਕਰ ਉਸ ਵਕਤ ਸਿਕਿਉਰਿਟੀ ਦੀ ਲਿਸਟ ਜਾਰੀ ਨਾ ਹੁੰਦੀ ਤਾਂ ਅੱਜ ਸਿੱਧੂ ਦਾ
ਕਈ ਵਾਰੀ ਅਣਗਹਿਲੀ ਵੀ ਹੋ ਜਾਂਦੀ।
ਮਾਲਵੇ ਦੇ ਵਿੱਚ ਇਹ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ, ਇਸੇ ਤਰੀਕੇ ਦੇ ਨਾਲ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ ਜਿਹੜੇ ਉਹ ਪਰਮਪਾਲ ਕੌਰ ਸਿੱਧੂ ਬੀਜੇਪੀ ਤੋਂ ਇਸ ਵਕਤ ਉਮੀਦਵਾਰ ਨੇ। ਇਸੇ ਦੇ ਨਾਲ ਨਾਲ ਆਮ ਆਦਮੀ ਪਾਰਟੀ ਨੇ ਆਪਣੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਹੈ। ਤੇ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ, ਮੁੱਖ ਵਿਰੋਧੀ ਧਿਰ ਦੀ, ਤਾਂ ਉਹਨਾਂ ਨੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਇੱਥੋਂ ਉਮੀਦਵਾਰ ਵਜੋਂ ਐਲਾਨਿਆ ਹੈ। ਇਹ ਚੌਕੜਾ ਮੁਕਾਬਲਾ ਆਖਿਰਕਾਰ ਕਿੱਥੇ ਜਾਂਦਾ ਹੈ, ਇਸ ਬਾਰੇ ਸਾਰੇ ਵਿਚਾਰ ਵਟਾਂਦਰਾ ਕਰਾਂਗੇ। ਸਾਡੇ ਨਾਲ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਨੇ। ਖੁੱਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਮਿਹਰਬਾਨੀ, ਤੁਸੀਂ ਆਏ, ਬਹੁਤ ਬਹੁਤ ਧੰਨਵਾਦ।
ਖੁੱਡੀਆਂ ਸਾਹਿਬ, ਬਹੁਤ ਹੈਕਟਿਕ ਸ਼ਡਿਊਲ ਚੱਲ ਰਿਹਾ ਹੋਣਾ ਇਸ ਵਕਤ, ਕਿਸ ਤਰ੍ਹਾਂ ਨਾਲ ਚੱਲ ਰਿਹਾ ਹੁਣ ਪੂਰਾ ਪ੍ਰੋਗਰਾਮ, ਕਿਸ ਤਰ੍ਹਾਂ ਨਾਲ ਬਣ ਰਹੇ ਨੇ, ਖਾਣੇ ਪੀਣੇ ਦਾ ਕਿਵੇਂ ਚੱਲ ਰਿਹਾ?
ਲੋਕ ਸਭਾ ਦਾ ਇਲੈਕਸ਼ਨ ਕਾਫੀ ਵੱਡਾ ਹੋ ਜਾਂਦਾ, ਜਿਵੇਂ ਮੇਰਾ ਖਿਆਲ 600 ਦੇ ਨੇੜੇ ਪਿੰਡ ਹੋ ਜਾਂਦੇ ਆ, ਕੁਛ ਵੱਡੇ ਸ਼ਹਿਰ, ਛੋਟੀਆਂ ਮੰਡੀਆਂ, ਕਸਬੇ, ਉਹਨਾਂ ਦੇ ਮੁਹੱਲੇ ਲਾ ਲਓ, ਵਾਰਡ ਲਾ ਲਓ, ਉਹਨਾਂ ਤੱਕ ਵੀ ਪਹੁੰਚ ਕਰਨੀ ਹੁੰਦੀ ਹੈ। ਸੋ ਇਸ ਲਈ ਜਿਹੜੀ ਜੇ ਕਹੀਏ ਖੇਚਲਦਾਰੀ ਤਾਂ ਕਾਫੀ ਬਣ ਜਾਂਦੀ ਹੈ। ਖਾਣ ਪੀਣ ਦਾ ਜਿਵੇਂ ਜਿੱਥੇ ਵੀ ਕਿਤੇ ਟਾਈਮ ਲੱਗੇ ਉਸ ਤਰ੍ਹਾਂ ਦੀ ਰੋਟੀ ਪਾਣੀ ਛਕ ਲੈਂਦੇ।
ਘਰੋਂ ਚੱਲ ਜਾਂਦਾ ਹੈ ਖਾਣ ਪੀਣ ਜਾਂ ਫਿਰ ਬਾਹਰੋਂ ਹੀ?
ਨਹੀਂ, ਜਿੱਥੇ ਵੀ ਹੁੰਦੇ ਆ ਉੱਥੋਂ ਹੀ, ਜਿਹੜੇ ਹਲਕੇ 'ਚ ਹੋਈਏ, ਜੇ ਇੱਧਰ ਹੈ ਤਾਂ ਘਰੋਂ ਵੀ ਖਾ ਪੀ ਕੇ ਵੀ ਚੱਲ ਪਈਦਾ, ਨਹੀਂ ਰਸਤੇ 'ਚ।
ਕਿਉਂਕਿ ਕਈ ਵਾਰ ਹੁੰਦਾ ਨਾ ਲੀਡਰ ਆਪਣਾ ਖਾਣਾ ਨਾਲ ਲੈ ਕੇ ਚੱਲਦੇ ਨੇ।
ਨਹੀਂ, ਮੈਂ ਤਾਂ ਸਧਾਰਨ ਜਿਹਾ ਹੀ ਕੰਮ ਰਿਹਾ ਮੇਰਾ ਪਹਿਲੇ ਦਿਨੋਂ, ਨਾ ਕੋਈ ਜਿੱਥੇ ਰੋਟੀ ਮਿਲ ਗਈ ਖਾ ਲਈਦੀ ਹੈ, ਜੇ ਕਈ ਵਾਰੀ ਨਾ ਮਿਲੇ ਤਾਂ ਟਾਈਮ ਟੱਪ ਵੀ ਜਾਂਦਾ। ਤੋ ਇਹੋ ਜਿਹੀ ਕੋਈ ਨਹੀਂ ਵੀ ਸਪੈਸ਼ਲੀ ਘਰ 'ਚੋਂ ਖਾਣਾ ਬਣ ਕੇ ਜਾਊਗਾ।
ਅੱਛਾ, ਪੂਰਾ ਪਰਿਵਾਰ ਇਸ ਵਕਤ ਚੋਣ ਅਖਾੜੇ ਦੇ ਵਿੱਚ ਹੈ, ਦੋਵੇਂ ਸੁਪੁੱਤਰ, ਆਪ, ਤੁਸੀਂ?
ਹਾਂਜੀ, ਜਦੋਂ ਇਲੈਕਸ਼ਨ ਵੱਡੀ ਹੋ ਜਾਏ ਤਾਂ ਇਸ ਕਰਕੇ ਫਿਰ ਹਰ ਇੱਕ ਥਾਂ ਹਰ ਹਲਕੇ 'ਚ ਸਮਝਦੇ ਆ ਵੀ ਕੋਈ ਘਰ ਦਾ ਵਿਅਕਤੀ ਵੀ ਆਉਂਦਾ, ਘਰ ਦਾ ਜੀ ਹੋਵੇ। ਤੋਂ ਦੋ ਦੋ ਹਲਕੇ, ਦੋ ਹਲਕੇ ਸਮੀਤ ਅਤੇ ਦੋ ਹਲਕੇ 'ਚ ਮੀਤ ਹੈ। ਦੋ ਹਲਕਿਆਂ 'ਚ ਮੇਰਾ ਭਤੀਜਾ ਰਣਧੀਰ ਸਿੰਘ ਧੀਰਾ ਹੈ ਔਰ ਛੋਟਾ ਭਰਾ ਮੇਰਾ ਕੈਨੇਡਾ 'ਚੋਂ ਆ ਜਾਣਾ, ਦੋ ਹਲਕਿਆਂ 'ਚੋਂ ਸੁਪਰਵਿਜ਼ਨ। ਸੋ ਉੱਤੇ ਮੈਂ ਤੁਰਿਆ ਫਿਰਦਾ, ਨੌਵਾਂ ਹਲਕਾ ਆਪਣਾ ਆਪਦਾ ਹੈ, ਇਸ 'ਤੇ ਸਾਰਾ ਜਿਹੜੇ ਹਾਂਜੀ ਉਹ ਇਲੈਕਸ਼ਨ 'ਚ ਫਿਰ ਹੋਣਾ ਹੀ ਆ, ਬਣਦਾ ਹੀ ਆ।
ਭਰਾ ਸਪੈਸ਼ਲ ਆ ਰਹੇ ਨੇ ਚੋਣ ਪ੍ਰਚਾਰ ਲਈ।
ਉਹ ਪਹਿਲਾਂ ਆਏ ਵੇ ਸੀਗੇ ਅਤੇ ਕੁਦਰਤ ਜਿਹੜੇ ਦਿਨ ਮੈਨੂੰ ਟਿਕਟ ਅਨਾਊਂਸ ਹੁੰਦੀ ਉਸ ਦਿਨ ਉਹ ਇੱਥੋਂ ਬਸ ਉਹਨਾਂ ਨੇ ਫਲਾਈਟ ਲਈ ਸੀ। ਫਿਰ ਉਹ ਕਹਿੰਦਾ ਮੈਂ ਲਾਇਆ ਵਾਂ 10-20 ਦਿਨ ਉੱਥੇ।
ਅੱਛਾ ਖੁੱਡੀਆਂ ਸਾਹਿਬ, ਜਥੇਦਾਰ ਸਾਹਿਬ 1999 ਦੇ ਵਿੱਚ ਇਲੈਕਸ਼ਨ ਲੜੇ ਸੀਗੇ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ, ਤਾਂ ਪੰਥਕ ਇੱਕ ਸੋਚ ਸੀ ਉਹਨਾਂ ਦੀ। ਪੰਥਕ ਤੋਂ ਬਾਅਦ ਦੇ ਵਿੱਚ ਤੁਸੀਂ ਕਾਂਗਰਸ ਚਲੇ ਗਏ, ਕਾਂਗਰਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ। ਕਿਤੇ ਤੁਹਾਨੂੰ ਲੱਗਦਾ ਕਿ ਆਈਡੀਓਲੋਜੀ ਮੈਚ ਕਰਦੀ ਹੈ?
ਅਸਲ ਵਿੱਚ ਨਾ ਆਈਡੀਓਲੋਜੀ ਤਾਂ ਆਪਣੀ ਜਿਹੜੀ ਲੈ ਕੇ ਚੱਲੇ ਹੁੰਦੇ ਉਹੀ ਹੁੰਦੀ ਹੈ। ਮੈਂ ਉਸ ਪਰਿਵਾਰ 'ਚ ਜਿਹੜਾ ਪੰਥ ਪ੍ਰਸਤ, ਮੇਰੇ ਪਿਤਾ ਜੀ ਤਾਂ ਟਕਸਾਲੀ ਜਥੇਦਾਰ ਕਿਹਾ ਜਾਂਦਾ, ਜਥੇਦਾਰ ਜਗਦੇਵ ਸਿੰਘ ਖੁੱਡੀਆਂ। ਕੋਈ ਕਾਰਨ ਬਣ ਜਾਂਦੇ, ਉਸ ਤੋਂ ਬਾਅਦ ਮੈਨੂੰ ਕਾਂਗਰਸ ਜੁਆਇਨ ਕਰਨੀ ਪਈ। ਔਰ ਉਸ ਤੋਂ ਮੈਂ ਚਾਹੇ ਕਿਤੇ ਵੀ ਹਾਂ ਤਾਂ ਫਿਰ ਜਿਹੜਾ ਸਿਧਾਂਤ ਹੈ
ਕਾਂਗਰਸ ਜੁਆਇਨ ਕਰਨ ਦੇ ਕਾਰਨ ਦੱਸ ਸਕਦੇ?
ਅਸਲ ਵਿੱਚ ਨਾ ਪਹਿਲੋਂ ਤਾਂ ਅਕਾਲੀ ਸਾਂ। 84 'ਚ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ ਸੀ ਤਾਂ ਜਥੇਦਾਰ ਜੀ ਥੋੜ੍ਹਾ ਇਸ ਅਕਾਲੀ ਲੀਡਰਸ਼ਿਪ ਤੋਂ ਐਂ ਹੋ ਗਏ ਵੀ ਇਹ ਇੰਨਾ ਕੁਛ ਹੋਣਾ ਨਹੀਂ ਚਾਹੀਦਾ ਸੀ। ਜੇ ਅਕਾਲੀ ਲੀਡਰਸ਼ਿਪ ਥੋੜ੍ਹਾ ਜਿਹਾ ਇਸ ਗੱਲ ਨੂੰ ਸੰਭਾਲਦੀ ਤਾਂ ਸਾਡੇ 'ਤੇ ਐਡੇ ਔਖੇ ਦਿਨ ਉਹ ਪਾਸੇ ਹੋ ਗਏ ਸਨ। 1999 'ਚ ਉਹਨਾਂ ਨੂੰ ਬਾਬਾ ਜੋਗਿੰਦਰ ਸਿੰਘ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਜਿਹੜੀ ਪਾਰਲੀਮੈਂਟ ਦੀ ਚੋਣ ਲੜਾਈ, ਉਹਦੇ 'ਚ ਫਿਰ ਮਾਨ ਅਕਾਲੀ ਦਲ ਦੇ ਉਹ MP ਚੁਣੇ ਗਏ।
ਕਿਹਾ ਜਾਂਦਾ ਕਿ ਉਸ ਵਕਤ ਉਹ ਇੱਛੁਕ ਨਹੀਂ ਸੀ ਇਲੈਕਸ਼ਨ ਲੜਨ ਦੇ।
ਅਸਲ ਵਿੱਚ ਜਥੇਦਾਰ ਜੀ ਕਿਉਂਕਿ ਸਮਝਦੇ ਸੀ ਵੀ ਇਲੈਕਸ਼ਨ 'ਤੇ ਕਾਫੀ ਸਾਰਾ ਪੈਸਾ ਲੱਗਦਾ, ਉਹ ਆਪਣੇ ਕੋਲੇ ਹੈ ਨਹੀਂ। ਮੈਂ ਨਹੀਂ, ਪਹਿਲਾਂ ਵੀ ਉਹਨਾਂ ਨੂੰ ਤਾਂ 77 ਵਿੱਚ ਵੀ ਐਮਰਜੈਂਸੀ ਤੋਂ ਬਾਅਦ ਜਗਦੇਵ ਸਿੰਘ ਤਲਵੰਡੀ ਔਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜ਼ੋਰ ਲਾਉਂਦੇ ਰਹੇ ਵੀ ਤੁਸੀਂ ਲੰਬੀ ਤੋਂ ਇਲੈਕਸ਼ਨ ਲੜ ਲਓ, ਅਤੇ ਨਹੀਂ। ਫਿਰ ਉਹਨਾਂ ਨੂੰ ਉਸ ਤੋਂ ਬਾਅਦ ਮਾਰਕੀਟਿੰਗ ਬੋਰਡ ਦਾ ਚੇਅਰਮੈਨ ਲਾਤਾ ਸੀ, 3 ਸਾਲ ਰਹੇ ਅਕਾਲੀ ਰਾਜਨੀਤੀ ਜਦੋਂ ਸਰਕਾਰ ਸੀ। ਪਿੰਡ ਦੇ ਸਰਪੰਚ ਵੀ ਬਣੇ ਤਾਂ ਸਰਬਸੰਮਤੀ ਨਾਲ ਹੀ ਹੈ। ਜੇ ਉਹ ਬਲਾਕ ਦੇ ਅਕਾਲੀ ਦਲ ਦੇ ਪ੍ਰਧਾਨ ਬਣੇ ਫਿਰ ਵੀ ਉਦੋਂ ਸਰਕਲ ਕਹਿੰਦੇ ਹੁੰਦੇ, ਸਰਬਸੰਮਤੀ ਨਾਲ। ਜੇ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ। ਹੁਣ ਵਾਂਗੂ ਨੋਮੀਨੇਸ਼ਨਾਂ ਨਹੀਂ ਹੁੰਦੀਆਂ ਸੀ, ਹੁੰਦਾ ਲੋਕਾਂ ਦਾ ਸਹਿਮਤੀ ਲੈ ਕੇ ਹੱਥ ਖੜ੍ਹੇ ਕਰਕੇ। ਸੋ ਜਥੇਦਾਰ ਜੀ ਜੇ ਕਿਤੇ ਵੀ ਇਸ ਤੋਂ ਸਮਝਦੇ ਸੀ ਕਿ ਵੀ ਇਲੈਕਸ਼ਨ ਬਹੁਤ ਔਖੀ ਗੱਲ ਹੈ ਸੁਧਾਰਨ ਕਰਨ ਵਾਸਤੇ, ਪਰ ਉਹਨਾਂ ਨੂੰ ਲੜਾਤੀ, ਲੋਕਾਂ ਨੇ ਲੜਾਤੀ, ਬਹੁਤ ਪਿਆਰ ਸਤਿਕਾਰ ਦਿੱਤਾ। ਜਿਵੇਂ ਕਿ ਉਹ ਪਹਿਲਾਂ ਉਹਨਾਂ ਨੇ ਜਿਹੜਾ ਕਈ ਵਾਰੀ ਕਿਸੇ ਨਾ ਇੱਕ ਵਾਰੀ ਕਿਸੇ ਪਰਖ ਦੀ ਘੜੀ ਵਿੱਚੋਂ ਨਿਕਲਣਾ ਪੈਂਦਾ ਹਰ ਇੱਕ ਇਨਸਾਨ ਨੂੰ। ਜਥੇਦਾਰ ਜੀ ਜਦੋਂ ਚੇਅਰਮੈਨ ਮੰਡੀ ਬੋਰਡ ਬਣੇ, ਬਹੁਤ ਇਮਾਨਦਾਰੀ ਨਾਲ ਉਹਨਾਂ ਨੇ ਉਸ ਬੋਰਡ ਨੂੰ ਚਲਾਇਆ। ਲੋਕਾਂ 'ਚ ਅੱਜ ਵੀ ਗੱਲਾਂ ਹੁੰਦੀਆਂ, ਤੋ ਉਹ ਸ਼ਖਸੀਅਤ ਉਸ ਵੇਲੇ ਨਿਖਰ ਆਈ। ਤੋ ਜਦੋਂ ਲੋਕ ਸਭਾ ਦੀ ਇਲੈਕਸ਼ਨ ਲੜੀ ਤਾਂ ਲੋਕਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਉਹਨਾਂ ਦਾ ਮਦਦ ਕੀਤੀ ਔਰ ਮੇਰਾ ਖਿਆਲ ਰਿਕਾਰਡ ਹੀ ਹੈ 1,57,000 ਵੋਟਾਂ ਦੇ ਫਰਕ ਨਾਲ 6 ਲੱਖ ਵੋਟਾਂ 'ਚੋਂ ਬਹੁਤ ਵੱਡੀ ਗੱਲ ਹੈ। ਤੋ ਸ਼ਾਇਦ ਇਸ ਤਰ੍ਹਾਂ ਕੋਈ ਇਲੈਕਸ਼ਨ ਨਹੀਂ ਹੋਈ ਹੋਣੀ ਜਿਵੇਂ ਉਹਨਾਂ ਦੀ ਹੋਈ।
ਅੱਛਾ, ਜਥੇਦਾਰ ਸਾਹਿਬ ਦੀ ਨਜ਼ਦੀਕੀਆਂ ਦੱਸੀਆਂ ਜਾਂਦੀਆਂ ਹਰਚੰਦ ਸਿੰਘ ਲੌਂਗੋਵਾਲ ਨਾਲ ਬਹੁਤ ਜ਼ਿਆਦਾ ਸਨ ਤੇ ਨਾਲ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਵੀ ਸਨ।
ਜਥੇਦਾਰ ਜੀ ਜਦੋਂ ਕਾਲਜ ਪੜ੍ਹਦੇ ਸੀ ਉਸ ਵੇਲੇ ਮਾਸਟਰ ਤਾਰਾ ਸਿੰਘ ਜੀ, ਸੰਤ ਫਤਿਹ ਸਿੰਘ, ਉਹਨਾਂ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਹੋ ਗਈਆਂ, ਤਾਂ ਹੀ ਉਹ ਅਕਾਲੀ ਰਾਜਨੀਤੀ ਵੱਲ ਖਿੱਚੇ ਗਏ। ਉਹ ਤੋਂ ਬਾਅਦ ਜਿੰਨੇ ਵੀ ਅਕਾਲੀ ਲੀਡਰ ਹੋਏ ਆ, ਜਥੇਦਾਰ ਜੀ ਨੂੰ ਸਾਰੇ ਆਪਣਾ ਸਮਝਦੇ ਰਹੇ, ਚਾਹੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਵੀ ਸਨ, ਗੁਰਚਰਨ ਸਿੰਘ ਟੌਹੜਾ ਵੀ ਸਨ, ਕਿਸੇ ਵੇਲੇ ਬਾਦਲ ਸਾਹਿਬ ਨਾਲ ਵੀ ਬੜੀ ਨਜ਼ਦੀਕੀ, ਮੈਂ ਕਹਿੰਦਾ ਇਹਦੇ 'ਚ ਕੋਈ ਅਤਕਥਨੀ ਨਹੀਂ। ਅਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਤਾਂ ਉਹ ਰਹਿੰਦੇ ਹੀ, ਜਿਹੜੀ ਕੋਠੀ ਮਿਲੀ ਹੋਈ ਸੀ ਜਥੇਦਾਰ ਜੀ ਨੂੰ ਚੇਅਰਮੈਨ ਮੰਡੀ ਬੋਰਡ ਵੇਲੇ। ਸੰਤ ਜਰਨੈਲ ਸਿੰਘ ਹੋਰਾਂ ਨਾਲ ਵੀ ਕਾਫੀ ਪਿਆਰ ਹੋ ਗਿਆ ਸੀ, ਉਹ ਬਹੁਤ ਵਿਸ਼ਵਾਸ ਕਰਦੇ ਸਨ। ਅਸਲ ਵਿੱਚ ਜਦੋਂ ਦੂਸਰੀ ਧਿਰ ਵੱਲੋਂ ਵੱਡਾ ਵਿਸ਼ਵਾਸ ਹੋ ਜੇ, ਫਿਰ ਆਪ ਨੂੰ ਵੀ ਉਸ ਤਰ੍ਹਾਂ ਦਾ, ਫਿਰ ਦੋਨੇ ਇੱਕ ਦੋ ਵਾਰੀ ਦੋਨੇ ਸੰਤਾਂ ਦੀ ਸੁਲ੍ਹਾ ਕਰਾਉਣ ਵੀ ਜਥੇਦਾਰ ਜੀ ਲੱਗੇ, ਪਰ ਉਹ ਉਹਦੇ ਵਿੱਚ ਕਾਮਯਾਬ ਨਾ ਹੋ ਸਕੇ।
ਤੁਸੀਂ ਸੰਤਾਂ ਨੂੰ ਮਿਲੇ?
ਮੈਂ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਨੂੰ ਵੀ, ਸੰਤ ਜਰਨੈਲ ਸਿੰਘ ਹੋਰਾਂ ਨੂੰ ਵੀ ਇੱਕ ਵਾਰੀ ਜਦੋਂ ਜਥੇ ਵਿੱਚ ਗਏ ਸਾਂ ਉਸ ਵੇਲੇ ਸਾਡਾ ਮੇਲ ਮਿਲਾਪ ਹੋਇਆ।
ਤੁਹਾਨੂੰ ਲੱਗਦਾ ਕਿ ਇਸ ਵਕਤ ਮੌਜੂਦਾ ਸਥਿਤੀ ਦੇ ਵਿੱਚ ਪੰਥਕ ਜਿਹੜੇ ਲੀਡਰ ਨੇ ਉਹਨਾਂ ਦੀ ਇਸ ਵਕਤ ਬਹੁਤ ਜ਼ਿਆਦਾ ਘਾਟ ਹੈ, ਜਾਂ ਪੰਥ ਲੀਡਰਸ਼ਿਪ ਹੈ ਜਿਹੜੀ ਉਹ ਇਸ ਵਕਤ ਨਹੀਂ ਮਿਲ ਪਾ ਰਹੀ?
ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਨਾਲ ਉਸ ਤੋਂ ਸੇਧ ਲੈ ਕੇ ਤੇ ਜਿਹੜਾ ਸਰੀਰ ਪੰਥ ਤੇ ਰੂਹ ਗੁਰੂ ਗ੍ਰੰਥ, ਅਸਲ ਵਿੱਚ ਇਹ ਗੱਲ ਹੈ ਗੁਰੂ ਸਾਹਿਬ ਦਾ ਓਟ ਆਸਰਾ ਤੇ ਸਰੀਰਕ ਤੌਰ 'ਤੇ ਬੰਦਾ ਜਿਹੜੇ ਦਿੱਖ ਹੈ ਉਹ ਗੁਰਮੁਖ ਵਾਲੀ ਜਿਹੜੀ ਅਕਾਲੀ ਰਾਜਨੀਤੀ ਦੀ ਪਹਿਲੀ ਗੱਲ ਹੈ। ਉਹ ਹੌਲੀ ਹੌਲੀ ਤਸਵੀਰ ਵਿਗੜਦੀ ਗਈ ਅਤੇ ਸ਼ਾਇਦ ਨਵੀਂ ਮਾਡਰਨ ਪੀੜ੍ਹੀ ਇਸ ਨੂੰ ਸਮਝੀ ਵੀ ਨਿਤਨੇਮ ਤੇ ਉਹ ਗੱਲਾਂ ਕਰਨ ਨੂੰ ਵੀ ਛੱਡਦੇ ਗਏ।
ਅੱਛਾ, ਤੁਸੀਂ ਅੱਜ ਦੇ ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਨਾਲ ਦੇਖ ਰਹੇ ਹੋ? ਖਾਸ ਕਰ ਬਠਿੰਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚੌਕੜਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਪੂਰਾ। ਮੇਨ ਓਪੋਜੀਸ਼ਨ ਦੇ ਵਿੱਚ ਤੁਸੀਂ ਕਿਸ ਨੂੰ ਮੰਨਦੇ ਹੋ ਜਾਂ ਕਿਸ ਨਾਲ ਟੱਕਰ ਸਭ ਤੋਂ ਜ਼ਿਆਦਾ ਮੰਨ ਰਹੇ ਹੋ?
ਵੇਖੋ, ਜਦੋਂ ਇਲੈਕਸ਼ਨ ਲੜੀਏ ਤੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਤੇ ਸਾਰੇ ਇੱਕ ਉਮੀਦ ਲੈ ਕੇ ਆਏ ਹੁੰਦੇ ਆ, ਚਾਹੇ ਬੀਬੀ ਹਰਸਿਮਰਤ ਹੈ, ਚਾਹੇ ਬੀਬੀ ਪਰਮਪਾਲ ਕੌਰ ਹੈ, ਜਿਹੜੇ ਜੀਤ ਮਹਿੰਦਰ ਸਿੰਘ ਹੈ, ਚਾਹੇ ਦੂਜੇ ਲੱਖਾ ਸਿਧਾਣਾ ਹੈ, ਸਾਰਿਆਂ ਨੇ ਆਪਣੀ ਆਪਣੀ ਗੱਲ ਕਰਨੀ, ਉਹਨਾਂ ਵਿੱਚ ਮੈਂ ਵੀ ਹਾਂ। ਔਰ ਲੋਕਾਂ ਨੂੰ ਜੋ ਚੰਗਾ ਲੱਗੂਗਾ, ਪਸੰਦ ਕਰਨਗੇ, ਉਹਦਾ ਉਹ ਨਤੀਜਾ ਦੇ ਦੇਣਗੇ।
ਅੱਛਾ, ਤੁਹਾਨੂੰ ਲੱਗਦਾ ਕਿ ਇਸ ਵਕਤ ਜੋ ਕਾਫੀ ਪਿਛਲੇ ਦਿਨਾਂ ਦਰਮਿਆਨ ਵੀਡੀਓ ਵਾਇਰਲ ਹੋਈਆਂ ਨੇ ਕਿਸਾਨਾਂ ਦੀਆਂ, ਖਾਸ ਤੌਰ ਦੇ ਉੱਤੇ ਤੁਹਾਨੂੰ ਕਾਫੀ ਘੇਰਿਆ ਵੀ ਗਿਆ ਸਵਾਲਾਂ ਦੇ ਘੇਰਿਆਂ ਦੇ ਵਿੱਚ, ਤੁਹਾਨੂੰ ਲੱਗਦਾ ਕਿ ਇਸ ਦਾ ਕਿਤੇ ਨਾ ਕਿਤੇ ਇੰਪੈਕਟ ਹੈ ਜਿਹੜਾ ਉਹ ਇਸ ਕਰਕੇ ਪੈ ਰਿਹਾ ਕਿ ਤੁਸੀਂ ਖੇਤੀਬਾੜੀ ਮੰਤਰੀ ਹੋ?
ਨਹੀਂ, ਇਹ ਤਾਂ ਨਹੀਂ ਗੱਲ। ਮੇਰੇ ਨਾਲ ਵੱਡੇ ਸਾਰੀ ਯੂਨੀਅਨ ਦੇ ਲੀਡਰ ਸਾਹਿਬਾਨ ਕਾਫੀ ਮੀਟਿੰਗਾਂ ਹੁੰਦੀਆਂ ਰਹੀਆਂ, ਕੋਈ ਮਾਮਲਾ ਹੁੰਦਾ ਸੀ ਤੇ ਉਹਨੂੰ ਬੈਠ ਕੇ ਸੁਲਝਾਉਂਦੇ ਰਹੇ ਆ, ਮਿਲਦੇ ਰਹੇ ਆ। ਕੋਈ ਇਹੋ ਜਿਹੀ ਗੱਲ ਤਾਂ ਨਹੀਂ। ਜਿਹੜਾ ਹੁਣ ਇਹ ਮੈਨੂੰ ਨਹੀਂ ਪਤਾ ਲੱਗ ਸਕਿਆ ਕਿਸ ਤਰ੍ਹਾਂ ਜਾਂਦੇ ਆ। ਹਾਲਾਂਕਿ ਬੀਬੀ ਹਰਸਿਮਰਤ ਹੋਰਾਂ ਨੇ ਉਹਨਾਂ ਕਾਨੂੰਨਾਂ ਦੀ ਮਦਦ ਕੀਤੀ, ਉਹਨਾਂ ਨੂੰ ਪਾਸ ਕਰਾਉਣ ਵਿੱਚ ਨਾਲ ਬੈਠੇ। ਮੈਂ ਤਾਂ ਕੋਈ ਇਹੋ ਜਿਹਾ,
ਪਰ ਉਹ ਤਾਂ ਕਹਿੰਦੇ ਨੇ ਅਸੀਂ ਵਜ਼ੀਰੀਆਂ ਛੱਡਤੀਆਂ।
ਨਹੀਂ, ਕਿਸੇ ਦਾ ਨੁਕਸਾਨ ਕਰਕੇ ਬਾਅਦ 'ਚ ਜੇ ਤੁਸੀਂ ਵਜ਼ੀਰੀ ਵੀ ਛੱਡਦੇ ਹੋ ਤਾਂ ਫਾਇਦਾ ਕੀ ਹੋਇਆ? ਜੇ ਕਤਲ ਕਰਕੇ ਕਹਿ ਦਿਓ ਮੈਨੂੰ ਮਾਫ ਕਰ ਦਿਓ, ਬੰਦਾ ਤਾਂ ਜਾਨੋਂ ਗਿਆ ਨਾ। ਸੋ ਨੁਕਸਾਨ ਤਾਂ ਹੋਇਆ, 14 ਮਹੀਨੇ ਬੈਠਣਾ ਪਿਆ ਔਰ ਕਿੰਨੀਆਂ ਜਾਨਾਂ ਵੀ ਚਲੀਆਂ ਗਈਆਂ, ਆਰਥਿਕ ਤੌਰ 'ਤੇ ਵੱਡਾ ਨੁਕਸਾਨ ਹੋਇਆ।
ਦਾਅਵਾ ਅਕਾਲੀ ਦਲ ਇਹ ਵੀ ਪੇਸ਼ ਕਰ ਰਿਹਾ ਕਿ ਇਸ ਵਾਰ ਵੀ ਪੰਜਾਬ ਦੇ ਹਿੱਤਾਂ ਨੂੰ ਉਹਨਾਂ ਨੇ ਅੱਗੇ ਰੱਖਿਆ, ਜਿਸ ਕਰਕੇ ਉਹਨਾਂ ਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਹੈਗਾ।
ਕਿੰਨੇ ਦਿਨ ਸਮਝੌਤੇ ਦੀ ਗੱਲ ਚੱਲਦੀ ਰਹੀ। ਬੀਜੇਪੀ ਵਾਲੇ ਇਹ ਸਮਝਣ ਲੱਗੇ ਵੀ 2 ਸੀਟਾਂ ਹੀ 3 ਸੀਟਾਂ ਮਿਲਦੀਆਂ ਹੁੰਦੀਆਂ, ਜੇ ਇੱਕ ਹਾਰ ਵੀ ਜਾਵਾਂਗੇ ਜਿੱਤ ਵੀ ਜਾਵਾਂਗੇ, ਇਹਨਾਂ ਨਾਲ ਇਹਨਾਂ ਨੂੰ ਪਤਾ ਲੱਗ ਜੂ ਵੀ ਸਾਡੇ ਇਹਨਾਂ ਦੇ ਪੱਲੇ ਕੀ ਹੈ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆਉਣਾ। ਬੀਜੇਪੀ ਆਪ ਆਪ ਉਹਨਾਂ ਨੇ ਪਾਸ ਹੀ ਕੀਤਾ ਇਹਨੂੰ।
ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਦਾਅਵਾ ਠੋਕਦੇ ਆ ਰਹੇ ਨੇ ਕਿ ਜੇਕਰ ਏਮਸ ਬਠਿੰਡੇ ਆਇਆ ਤਾਂ ਉਹਨਾਂ ਦੀ ਦੇਣ ਹੈ, ਜੇਕਰ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆਈ ਤਾਂ ਉਹਨਾਂ ਦੀ ਦੇਣ ਹੈ, ਥਰਮਲ ਆਏ ਤਾਂ ਉਹਨਾਂ ਦੀ ਦੇਣ ਹੈ, ਵੱਡੀਆਂ ਸੜਕਾਂ ਬਣੀਆਂ ਤਾਂ ਉਹਨਾਂ ਦੀ ਦੇਣ ਹੈ। ਯਾਨੀ ਕਿ ਜਿੰਨਾ ਬਠਿੰਡੇ ਦੇ ਵਿੱਚ ਵਿਕਾਸ ਹੋਇਆ ਜਾਂ ਮੋਹਾਲੀ ਦੇ ਵਰਗੇ ਸ਼ਹਿਰਾਂ ਦੇ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਜਿਸ ਪਰਿਵਾਰ ਨੂੰ ਸੱਤਾ 50 ਸਾਲ ਲੋਕਾਂ ਨੇ ਪਰੋਸ ਕੇ ਦਿੱਤੀ ਹੋਵੇ, ਜਿਹਦੇ ਚੋਂ 18-19 ਸਾਲ ਮੁੱਖ ਮੰਤਰੀ ਬਣਨ ਦਾ ਵੀ ਸੁਭਾਗ ਪ੍ਰਾਪਤ ਹੋ ਗਿਆ ਹੋਵੇ, ਜਿਨ੍ਹਾਂ ਨੂੰ ਲਗਾਤਾਰ ਪਾਰਲੀਮੈਂਟ ਵਿੱਚ ਵੀ ਕਈ ਕਈ ਵਾਰੀ ਭੇਜਿਆ ਹੋਵੇ, ਜੇ ਉਹਨਾਂ ਨੇ ਇੰਨਾ ਕੁਛ ਹੀ ਕੀਤਾ ਹੁੰਦਾ ਤੇ ਵਿਧਾਨ ਸਭਾ ਦੀਆਂ 3 ਸੀਟਾਂ ਨਹੀਂ ਲੈ ਸਕਦੇ ਸੀ, ਤੇ ਜਿਹੜੇ ਅਕਾਲੀ ਦਲ ਦੇ ਸਰਪ੍ਰਸਤ ਤੇ ਅਕਾਲੀ ਦਲ ਦੇ ਪ੍ਰਧਾਨ ਨਹੀਂ ਹਾਰਦੇ ਸੀ। ਇਹ ਜਿਹੜੀਆਂ ਸਰਕਾਰਾਂ ਉਹਨਾਂ ਨੇ ਕੰਮ ਕਰਨਾ ਹੁੰਦਾ ਤੇ ਜੇ ਕੰਮ ਉਹਨਾਂ ਨਾ ਕੀਤਾ ਹੋਵੇ ਤੇ ਤਾਂ ਹੀ ਲੋਕ ਇਸ ਗੱਲ ਤੋਂ ਅੱਕ ਥੱਕ ਜਾਂਦੇ ਆ।
ਕੀ ਲੱਗਦਾ ਤੁਹਾਨੂੰ ਕੰਮ ਨਹੀਂ ਕੀਤਾ ਅਕਾਲੀ ਦਲ ਨੇ?
ਜੋ ਜਿੰਨਾ ਚਿਰ ਰਾਜ ਭਾਗ ਸੱਤਾ ਦਿੱਤੀ ਹੈ ਉਹਨਾਂ ਨੇ ਕਰਿਆ ਨਹੀਂ, ਔਰ ਜਿੰਨਾ ਪੰਜਾਬ ਦਾ ਗਵਾਇਆ, ਸਾਰੀਆਂ ਸਰਕਾਰੀ ਬਿਲਡਿੰਗਾਂ, ਚਾਹੇ ਮਾਰਕਫੈੱਡ ਹੈ, ਮਾਰਕੀਟਿੰਗ ਬੋਰਡ ਹੈ, ਸਰਕਾਰੀ ਬੱਸ ਅੱਡੇ ਹੈ, ਸਾਰਿਆਂ ਨੂੰ ਗਹਿਣੇ ਦੇ ਕੇ ਕਰਜ਼ੇ ਚੱਕੇ।
ਬੀਬੀ ਪਰਮਪਾਲ ਕੌਰ ਸਿੱਧੂ ਦੀ ਇੰਟਰਵਿਊ ਕਰ ਰਿਹਾ ਸੀ ਉਸ ਵਕਤ ਮੈਂ ਉਹਨਾਂ ਨੂੰ ਜਦ ਸਵਾਲ ਕੀਤਾ ਕਿ ਬੀਜੇਪੀ ਨੂੰ ਲਗਾਤਾਰ ਕਿਸਾਨ ਘੇਰ ਰਹੇ ਨੇ, ਤਾਂ ਉਹਨਾਂ ਵੱਲੋਂ ਇਹ ਦਾਅਵਾ ਪੇਸ਼ ਕੀਤਾ ਗਿਆ ਕਿ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਸ਼ਰਾਰਤੀ ਅਨਸਰ ਨੇ ਤੇ ਕੁਝ ਆਮ ਆਦਮੀ ਪਾਰਟੀ ਦੇ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਘਬਰਾਏ ਹੋਏ ਨੇ।
ਵੇਖੋ, ਉਹ ਬੀਬੀ ਪਰਮਪਾਲ ਹੋਰਾਂ ਦੀ ਸੋਚ ਹੋ ਸਕਦੀ ਹੈ ਤੇ ਸਾਡਾ ਮੇਰਾ ਇਸ ਜੇ ਮੈਂ ਕਹਾਂ ਮੇਰਾ ਇਹੋ ਜਿਹਾ ਸ਼ਰਾਰਤੀ ਸੁਭਾਅ ਨਹੀਂ। ਮੈਂ ਤਾਂ ਲੋਕਾਂ 'ਤੇ ਛੱਡ ਦਿੰਦਾ ਹੁੰਦਾ, ਜੇ ਲੋਕਾਂ ਨੂੰ ਚੰਗਾ ਲੱਗਿਆ ਤਾਂ ਉਹ ਸਾਡੇ 'ਤੇ ਮੋਹਰ ਲਾ ਦੇਣਗੇ, ਤੇ ਜੇ ਨਾ ਚੰਗਾ ਲੱਗਿਆ ਅਸੀਂ ਲੱਖ ਵਾਰੀ ਚੰਗਾ ਕਹੀਏ, ਕਹਿਣ ਦੇ ਨਾਲ ਕੋਈ ਚੰਗਾ ਨਹੀਂ ਹੁੰਦਾ, ਸਮਝਣ ਦੇ ਨਾਲ ਚੰਗਾ ਹੁੰਦਾ।
ਖੁੱਡੀਆਂ ਸਾਹਿਬ, ਇਸ ਵਕਤ ਕਿਸਾਨ ਇਹ ਰੋਸ ਕਰ ਰਹੇ ਨੇ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਮਿਲਿਆ ਹੈਗਾ। ਪਿਛਲੇ ਸਾਲਾਂ ਦਰਮਿਆਨ ਜੋ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੇਠ ਫਸਲਾਂ ਆਈਆਂ ਨੇ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਮੁੱਖ ਮੰਤਰੀ ਵੱਲੋਂ ਇੱਕ ਦਾਅਵਾ, ਇੱਕ ਬਿਆਨ ਦਿੱਤਾ ਗਿਆ ਸੀ ਕਿ ਗਰਦੌਰੀਆਂ ਬਾਅਦ ਦੇ ਵਿੱਚ ਹੋਣਗੀਆਂ, ਪਹਿਲਾਂ ਮੁਆਵਜ਼ਾ ਮਿਲ ਜਾਵੇਗਾ। ਲੱਗਦਾ ਕਿ ਇਹ ਚੀਜ਼ ਪੋਸੀਬਲ ਸੀ ਜਾਂ ਇੱਕ ਵਾਰ ਸੋਚ ਕੇ ਬਿਆਨ ਦੇ ਦੇਣਾ ਚਾਹੀਦਾ ਸੀ ਉਸ ਵਕਤ ਮੁੱਖ ਮੰਤਰੀ ਨੂੰ?
ਵੇਖੋ, ਕਈ ਵਾਰੀ ਜਿਹੜੀ ਬੋਲਣ ਦੀ ਗੱਲ ਹੁੰਦੀ ਹੈ ਨਾ, ਜਿਵੇਂ ਤੁਸੀਂ ਅਗਲਾ ਕਹਿੰਦਾ ਵੀ ਕੋਈ ਨਹੀਂ, ਅਸੀਂ ਤਾਂ ਕਿਵੇਂ ਕਿ ਉਸ ਤਰ੍ਹਾਂ ਦਾ ਅਸੀਂ ਕਰਕੇ ਦਿੱਤਾ ਕਿ ਜਿਹੜੇ 3-3 4-4 ਸਾਲ ਮੁਆਵਜ਼ੇ ਨਹੀਂ ਮਿਲਦੇ ਸੀ, ਅਸੀਂ 2-2.5 ਮਹੀਨੇ ਤਿੰਨ ਵਿੱਚ ਉਸ ਨੂੰ ਨਿਬੇੜਨ ਦੇ ਯਤਨ ਕੀਤੇ ਆ। ਜਿਹੜਾ ਹੜ੍ਹਾਂ ਦਾ ਮੁਆਵਜ਼ਾ ਨੇ 160 ਕਰੋੜ ਵੰਡਿਆ, ਦੁਬਾਰੇ ਝੋਨਾ ਲਵਾਇਆ, 6800 ਰੁਪਈਆ ਦਿੱਤਾ, ਜੇ ਕਿਸੇ ਪਸ਼ੂਆਂ ਦਾ ਨੁਕਸਾਨ ਹੋਇਆ ਉਹ ਦਿੱਤਾ, ਜਿਹੜੀ ਕੁਕੜੀ ਦੀ ਗੱਲ ਕਰਦੇ ਆ, ਕੋਈ ਮੁਰਗੀ ਖਾਨੇ ਸੀ ਉਹਨਾਂ ਦਾ ਨੁਕਸਾਨ ਹੋਇਆ ਉਹ ਦਿੱਤਾ, ਬੱਕਰੀ ਫਾਰਮ, ਉਹ ਸਾਰਾ ਕੁਝ ਇਸ ਕਰਕੇ ਹੁੰਦਾ ਵੀ ਐ ਜਿਹੜੇ ਜੋ ਕੁਝ ਦਰਜ ਹੋ ਗਿਆ ਉਹਨੂੰ ਮਿਲਿਆ। ਤੋ ਇਸ ਨੂੰ
ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਲੀਡਰ ਬੋਲਣ ਤੋਂ ਪਹਿਲਾਂ ਇੱਕ ਵਾਰੀ ਸੋਚ ਲੈਣ, ਕਿਉਂਕਿ ਤੁਹਾਡੇ ਇੱਕ ਮੰਤਰੀ ਨੇ ਅਨਮੋਲ ਗਗਨਮਾਨ, ਉਹਨਾਂ ਦੀ ਅੱਜ ਕੱਲ੍ਹ ਵੀਡੀਓ ਬੜੀ ਟ੍ਰੈਂਡ ਕਰ ਰਹੀ ਹੈ। ਉਹ ਕਹਿ ਰਹੇ ਨੇ ਕਿ 5 ਮਿੰਟਾਂ ਦੇ ਵਿੱਚ 23 ਦੇ 23 ਫਸਲਾਂ ਦੇ ਉੱਤੇ MSP ਦੇਵਾਂਗੇ, ਸਾਡੀ ਸਰਕਾਰ ਬਣਾਓ।
ਵੇਖੋ, ਕਈ ਵਾਰੀ
ਲੱਗਦਾ ਕਿ ਇਹ ਚੀਜ਼ਾਂ ਪੋਸੀਬਲ ਨੇ?
ਕੋਈ ਵੀ ਇਨਸਾਨ ਆਪਣੀ ਮਰਜ਼ੀ ਨਾਲ ਬੋਲ ਜਾਂਦਾ। ਜਦੋਂ ਕਦੇ ਵੀ ਕੋਈ ਸਰਕਾਰਾਂ ਚਲਾਈਏ ਨਾ ਤੇ ਸੰਵਿਧਾਨ ਨਾਲ ਚਲਾਉਣੀ ਪੈਂਦੀ ਹੈ। ਸੰਵਿਧਾਨ ਤੋਂ ਪਾਸੇ ਹੋ ਕੇ ਮੁਲਕ ਦਾ ਸੰਵਿਧਾਨ ਬਣਿਆ, ਉਸ ਮੁਤਾਬਕ ਹੀ ਚੱਲਣਾ ਪੈਂਦਾ, ਉਸ ਮੁਤਾਬਕ ਕੰਮਕਾਰ ਹੁੰਦੇ ਆ। ਪਹਿਲਾਂ ਇਲੈਕਸ਼ਨਾਂ 'ਚ ਕਈ ਵਾਰੀ ਕਿਹੋ ਜਿਹੀਆਂ ਗੱਲਾਂ ਤੁਸੀਂ ਸਾਰੇ ਇਕੱਲੇ ਸਾਡੀ ਪਾਰਟੀ ਦੀ ਨਹੀਂ, ਦੂਸਰੀ ਪਾਰਟੀ ਦੀ ਤੋਂ ਵੀ ਕਹੋ, ਬਹੁਤ ਕੁਛ ਕਿਹਾ ਜਾਂਦਾ। 15 ਲੱਖ ਰੁਪਈਆ ਤੁਹਾਡੇ ਖਾਤਿਆਂ ਵਿੱਚ ਆਜੂ, ਦੇਸ਼ ਦਾ ਪ੍ਰਧਾਨ ਮੰਤਰੀ ਹੈ। ਜੇ ਆਪਾਂ ਕਹੀਏ ਵੀ ਐਡੀ ਵੱਡੀ ਗੱਲ ਕਰੀ, ਪਤਾ ਨਹੀਂ ਕਿਹੜੇ ਹਿਸਾਬ ਔਰ ਪੂਰੀ ਇਹ ਨਾਲੇ ਕਾਹਲ 'ਚ ਕੀਤੀ ਹੋਈ ਗੱਲ ਨਹੀਂ ਸੀ, ਸੋਚ ਸੋਚ ਸਮਝ ਕੇ ਥਾਂ ਥਾਂ ਕੀਤੀ ਜਾਂਦੀ ਸੀ।
ਪਰ ਦਾਅਵਾ ਤੁਹਾਡੇ ਮੁੱਖ ਮੰਤਰੀ ਵੀ ਕਰਦੇ ਨਜ਼ਰ ਆਏ ਸੀਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, 23 ਦੀ 23 ਫਸਲਾਂ ਦੇ ਉੱਤੇ ਅਸੀਂ MSP ਦੇਵਾਂਗੇ।
ਦਵਾਵਾਂਗੇ
ਦੇਵਾਂਗੇ ਕਿਹਾ ਸੀ ਉਹਨਾਂ ਨੇ, ਤੇ ਉਸ ਤੋਂ ਸੱਤਾ ਦੇ ਆਉਣ ਤੋਂ ਬਾਅਦ ਵਿੱਚ ਉਹਨਾਂ ਨੇ ਬਿਲਕੁਲ ਸਵਾਲ ਬਿਆਨ ਹੀ ਬਦਲਤਾ।
ਵੇਖੋ ਜਿਹੜਾ ਇਹ ਜਿਹੜਾ ਸਬਜੈਕਟ ਹੀ ਇਹ ਸੈਂਟਰ ਗੌਰਮੈਂਟ ਦਾ, ਫਸਲਾਂ ਦੀ MSP ਬਣਾਉਣੀ ਦੇਣੀ।
ਕੀ ਖੁੱਡੀਆਂ ਸਾਹਿਬ, ਲੱਗਦਾ ਕੀ ਹੈ ਕਿ ਵਾਕਈ ਹੀ ਪੋਸੀਬਲ ਹੈ ਕਿ 23 ਦੀਆਂ 23 ਫਸਲਾਂ ਦੇ ਉੱਤੇ MSP ਦਿੱਤੀ ਜਾ ਸਕਦੀ ਹੈ?
ਨਹੀਂ, ਵੇਖੋ ਇੱਕ ਗੱਲ ਆ, ਕੋਈ ਵੀ ਜੇ ਕਿਸੇ ਥਾਂ ਵੀ ਕੋਈ ਚੀਜ਼ ਪੈਦਾ ਹੁੰਦੀ ਆ ਤਾਂ ਉਹਦਾ ਮੁੱਲ ਬੰਨ੍ਹਿਆ ਜਾਂਦਾ ਅਤੇ ਉਹਨਾਂ 'ਤੇ ਬੰਨ੍ਹਿਆ ਜਾ ਸਕਦਾ, ਸੈਂਟਰ ਗੌਰਮੈਂਟ ਚਾਹੇ ਤਾਂ ਕੋਈ ਇੰਨੀ, ਕਿਉਂਕਿ ਉਸ ਨੂੰ ਉਸ ਜਿਹੜਾ ਹੈਗਾ ਮੁੱਲ ਨੂੰ ਨਿਰਧਾਰਤ ਕਰਨ 'ਚ ਉਹਨਾਂ ਕੋਈ ਔਖੀ ਗੱਲ ਨਹੀਂ।
ਕਿਉਂਕਿ ਕਾਂਗਰਸ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਕਿ ਜੇਕਰ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਤਾਂ 23 ਦੀ 23 ਫਸਲਾਂ ਦੇ ਉੱਤੇ MSP ਕਾਨੂੰਨ ਯਕੀਨੀ ਬਣਾਏਗੀ।
ਕਾਂਗਰਸ 46 ਫਸਲਾਂ ਲਿਖਦੇ ਨਾ ਅਤੇ ਫਿਰ ਵੀ ਪੰਜਾਬ ਦੇ ਲੋਕ ਇਤਬਾਰ ਨਹੀਂ ਕਰਨਗੇ। ਬਹੁਤ ਲੰਮਾ ਸਮਾਂ ਸੱਤਾ ਵਿੱਚ ਰਹੀ ਹੈ। ਸਵਾਮੀਨਾਥਨ ਦੀ ਰਿਪੋਰਟ ਪੇਸ਼ ਹੋ ਗਈ ਸੀ, ਜੇ ਕਰਨਾ ਹੁੰਦਾ ਕਰਨ ਦੇ, ਕਿਸੇ ਨੇ ਇਸ ਗੱਲ ਦਾ ਵਿਸ਼ਵਾਸ ਨਹੀਂ ਕਰਨਾ।
ਪਰ ਉਹ ਕਹਿੰਦੇ ਕਿ ਜੋ ਹੋ ਗਿਆ ਸੋ ਹੋ ਗਿਆ, ਅਗਲੀ ਵਾਰੀ ਅਸੀਂ ਕਿਸਾਨਾਂ ਦਾ ਕਰਜ਼ਾ ਵੀ ਮਾਫ ਕਰਾਂਗੇ, ਫਸਲਾਂ ਦੀ MSP ਵੀ ਹੋਏਗੀ, ਕਿਸਾਨ ਵੋਟ ਕਰ।
ਮੈਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ ਉਸੇ ਪਾਰਟੀ ਵਿੱਚ ਸੀ। ਅਸੀਂ ਲੋਕਾਂ ਦੇ ਫਾਰਮ ਭਰ ਭਰ ਕੇ ਦਿੱਤੇ ਸੀ, ਕਰਜ਼ਾ ਮਾਫ ਕਰਾਂਗੇ, ਉਹ ਕਰਾਂਗੇ, ਕੁਛ ਵੀ ਨਹੀਂ। ਲੋਕਾਂ ਦਾ ਉਦੋਂ ਕਹਿਣ ਜਿਹੜਾ ਕਿਸੇ ਦਾ ਆੜ੍ਹਤ ਦਾ ਉਹ ਵੀ ਦੇ ਦਿਓ, ਕੋਆਪਰੇਟਿਵ ਦੇ ਦਿਓ, ਬੈਂਕਾਂ ਦਾ ਦੇ ਦਿਓ। ਜਿੱਥੇ ਰਲ ਮਿਲ ਕੇ ਕਿ ਅਫਸਰਸ਼ਾਹੀ ਵੀ ਉਹੋ ਜਿਹੀ ਹੁੰਦੀ, ਕਈ ਥਾਂ ਤਾਂ ਵਿਚਾਰੇ 75-75 ਹਜ਼ਾਰ ਰੁਲਦੇ ਫਿਰਦੇ ਆ ਅਤੇ ਕਈਆਂ ਦਾ ਜਿਹੜਾ 10-10 ਲੱਖ ਵਾਲਾ ਸੀ ਉਹਨਾਂ 2 ਲੱਖ ਵਿੱਚੋਂ ਦੇ ਵੀ ਦਿੱਤਾ ਸੀ। ਇਹ ਤਾਂ ਗੱਲਾਂ ਹੀ ਹੁੰਦੀਆਂ ਇੰਨੀਆਂ ਕਰਨੀਆਂ ਕਰਨ ਵਾਸਤੇ ਨਾ, ਜਾਂ ਤਾਂ ਇੱਕ ਵੇਖੋ ਕਿਸੇ 'ਤੇ ਇੰਨਾ ਹੀ ਬੰਦੇ ਨੇ ਸਟੱਡੀ ਕੀਤੀ ਹੋਵੇ, ਲੱਗਿਆ ਹੀ ਰਵੇ ਵੀ ਮੈਂ ਆਹ ਬਣਿਆ ਅਤੇ ਆਹ ਕੁਛ ਕਰਕੇ ਦਊਂ, ਅਤੇ ਉਹ ਵੇਖੇ ਵੀ ਨਫਾ ਨੁਕਸਾਨ ਕੀ ਆ, ਤੋ 6 ਮਹੀਨਿਆਂ ਵਿੱਚ ਸਟ੍ਰੈਟਜੀ ਬਣਾ ਕੇ ਨਾਲ ਦੀ ਨਾਲ 2 ਮਹੀਨਿਆਂ ਵਿੱਚ ਪੇਸ਼ ਕਰ ਦੇਣੀ, ਉਹ ਗੱਲਾਂ ਪੂਰੀਆਂ ਨਹੀਂ ਆ ਸਕਦੀਆਂ।
ਗੁਰਮੀਤ ਖੁੱਡੀਆਂ ਕੀ ਕਰਨਗੇ ਕਿਸਾਨਾਂ ਲਈ?
ਮੈਂ ਕਿਸਾਨਾਂ ਨਾਲ ਪਹਿਲਾਂ ਵੀ ਹਮਦਰਦ ਰਿਹਾ ਅਤੇ ਹੁਣ ਵੀ, ਜਿੰਨਾ ਵੀ ਹੋ ਸਕਦਾ ਮੈਂ ਜੇ ਸਾਡੇ ਗੰਨੇ ਦਾ ਬਕਾਇਆ ਸੀ, ਗੰਨਾ ਮਿੱਲਾਂ ਚਲਾਉਣ 'ਚ ਜਿੰਨੀ ਜਿੰਨੀ ਮੇਰੀ ਡਿਊਟੀ ਆਈ ਹੈ, ਮੈਨੂੰ ਜਲਦੀ ਜਲਦੀ ਨਿਬੇੜਨ ਦੀ ਕੋਸ਼ਿਸ਼ ਕੀਤੀ। ਕਿੰਨੇ ਕਿੰਨੇ ਸਾਲਾਂ ਦਾ ਰੁਕਿਆ ਹੋਇਆ ਸੀ, ਸੋ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ। ਅੱਗੇ ਨੂੰ ਮੈਂ ਕੋਈ ਨਾ ਹੀ ਪਹਿਲਾਂ ਇਹੋ ਜਿਹਾ ਵਾਅਦਾ ਕਰਦਾ, ਮੇਰਾ ਤਾਂ ਦਾਅਵਾ ਹੀ ਹੈ ਮੈਂ ਵੱਧ ਤੋਂ ਵੱਧ ਕੰਮ ਕਰੂੰਗਾ।
ਅੱਛਾ, BJP ਆਪਣੇ ਮੈਨੀਫੈਸਟੋ ਦੇ ਵਿੱਚ ਇਹ ਲਿਖ ਰਹੀ ਹੈ ਕਿ ਕਿਸਾਨਾਂ ਦਾ ਜੇਕਰ ਕਰਜ਼ਾ ਮਾਫ ਕੀਤਾ BJP ਨੇ, ਕਿਸਾਨਾਂ ਦੀ ਤਰੱਕੀ ਹੋਈ BJP ਦੀ ਸਰਕਾਰ ਦੇ ਵਿੱਚ। ਤੁਸੀਂ ਕਿੰਨੀ ਕੁ ਤਰੱਕੀ ਮੰਨਦੇ ਹੋ ਕਿਸਾਨਾਂ ਦੀ ਹੋਈ?
ਵੇਖੋ, ਜੇ ਤਾਂ ਅਸੀਂ ਕਹੀਏ ਇਹ ਸਾਰਾ ਕੁਝ BJP ਨੇ ਕੀਤਾ, ਤਾਂ ਉਸ ਨੂੰ ਤੁਸੀਂ ਕਿਵੇਂ ਸਮਝੋਗੇ? ਤਰੱਕੀ ਕਰੀ ਹੈ ਤਾਂ ਕਿਸਾਨਾਂ ਨੇ ਦਿਨ ਰਾਤ ਮਿਹਨਤ ਕਰਕੇ ਕੀਤੀ ਹੈ, ਜੇ ਉਹਨਾਂ ਦਾ ਗੁਜ਼ਾਰਾ ਕੋਈ ਚੰਗਾ ਹੋਣ ਲੱਗਿਆ। ਪਰ ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਔਖਾ। ਉਹ ਘਰ ਦਾ ਗੁਜ਼ਾਰਾ ਕਰ ਵੀ ਸਕਦਾ, ਪਰ ਜਿਵੇਂ ਦੇ ਸਮਾਂ ਹੈ, ਬੱਚਿਆਂ ਦੀਆਂ ਪੜ੍ਹਾਈਆਂ, ਜੇ ਕੋਈ ਬਿਮਾਰੀ ਸ਼ਮਾਰੀ ਪੈ ਜੇ ਤਾਂ ਉਹਦਾ ਇਲਾਜ ਬਹੁਤ ਔਖਾ ਹੋ ਜਾਂਦਾ। ਅੱਜ ਕੱਲ੍ਹ ਹਰ ਇੱਕ ਬੰਦਾ, ਪੁਰਾਣੇ ਸਮੇਂ 'ਚ ਅਸੀਂ ਮਤਲਬ ਉਹੋ ਜਿਹੇ ਮਕਾਨਾਂ ਨਾਲ ਸਾਰ ਲੈਂਦੇ ਸੀ, ਕੋਈ ਬਹੁਤਾ ਉਹਦੇ 'ਤੇ ਖਰਚ ਨਹੀਂ ਹੁੰਦਾ ਸੀ। ਹੁਣ ਨਵੀਂ ਪੀੜ੍ਹੀ ਲੋਕ ਸਾਰੇ ਸੋਚਦੇ ਆ ਵੀ ਹਰ ਇੱਕ ਮਕਾਨ ਵੀ ਸੋਹਣਾ ਹੋਵੇ, ਉਹਦਾ ਰੱਖ ਰਖਾਅ ਵੀ ਮਹਿੰਗਾ ਪੈਂਦਾ। ਉਹ ਜਿਹੜੀਆਂ ਬਰਾਬਰਤਾ 'ਤੇ ਆਉਣ ਵਾਸਤੇ ਕਿਸਾਨ ਨੂੰ ਬਹੁਤ ਬੜਾ ਵੱਡਾ ਸੰਘਰਸ਼ ਕਰਨਾ ਪੈ ਰਿਹਾ। ਬਿਜ਼ਨਸ ਕਰਨ ਵਾਲੇ ਲੋਕ ਜਾਂ ਮੁਲਾਜ਼ਮ ਜਿਹੜੇ ਚੰਗੇ ਅਫਸਰ ਆ, ਉਹਨਾਂ ਨੂੰ ਇਹ ਸਹੂਲਤਾਂ ਮਿਲ ਸਕਦੀਆਂ ਹੁੰਦੀਆਂ। ਤੋ ਉਸ ਲਈ ਕਿਸਾਨ ਵਾਸਤੇ ਔਖੀ ਗੱਲ ਇਹ ਆ ਵੀ ਉਹ ਛੋਟੇ ਦਾ ਗੁਜ਼ਾਰਾ ਰੋਟੀ ਦਾ ਤਾਂ ਜ਼ਰੂਰ ਵਧੀਆ ਹੋ ਰਿਹਾ, ਪਰ ਜਿਵੇਂ ਲੋਕਾਂ ਦੇ ਬਰਾਬਰ ਹੋਣ ਵਾਸਤੇ ਆਪਦੇ ਬੱਚਿਆਂ ਨੂੰ ਕੋਈ ਚੰਗੀ ਪੜ੍ਹਾਈ ਕਰਵਾਉਣੀ ਹੋਵੇ ਔਰ ਥੋੜ੍ਹਾ ਜਿਹਾ ਜੇ ਰਹਿਣ ਸਹਿਣ ਲੋਕਾਂ ਵਰਗਾ ਕਰਨਾ ਹੋਵੇ, ਉਹਦੇ ਵਾਸਤੇ ਔਖ ਆ ਰਹੀ ਹੈ। ਜੇ ਕਿਤੇ ਬਿਮਾਰੀ ਸ਼ਮਾਰੀ ਪੈ ਜੇ ਤਾਂ ਉਹਦੇ ਇਲਾਜ ਵਾਸਤੇ ਬੰਦੇ ਲਈ ਬਹੁਤ ਔਖਾ। ਫਿਰ ਰੀਸੋ ਰੀਸੀ ਵਿਆਹ ਸ਼ਾਦੀਆਂ 'ਚ ਵੀ ਬੜਾ ਔਖੀ ਗੱਲ ਹੈ, ਕਾਫੀ ਪੈਸਾ ਲੱਗ ਜਾਂਦਾ, ਕਈ ਕਈ ਸਾਲ ਉਹਨੂੰ ਲਾਹੁਣ ਉੱਤੇ ਲੱਗ ਜਾਂਦੇ।
ਅੱਛਾ, ਖੁੱਡੀਆਂ ਸਾਹਿਬ ਨੂੰ ਇਸ ਵਕਤ ਖੇਤੀਬਾੜੀ ਮੰਤਰੀ ਬਣਨ ਦੇ ਉੱਤੇ ਅਫਸੋਸ ਹੁੰਦਾ ਜਾਂ ਮਾਣ ਮਹਿਸੂਸ ਹੁੰਦਾ? ਅਫਸੋਸ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਕਿਹਾ ਜਾਂਦਾ ਕਿ ਇੱਕ ਸਿੱਖਿਆ ਮੰਤਰੀ ਤੇ ਦੂਜੇ ਖੇਤੀਬਾੜੀ ਮੰਤਰੀ, ਉਹਨਾਂ ਦਾ ਘਿਰਾਓ ਹਰ ਵਕਤ ਹੀ ਹੁੰਦਾ ਰਹਿੰਦਾ, ਕੰਮ ਜਿੰਨਾ ਮਰਜ਼ੀ ਕਰ ਲੈਣ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਮੈਨੂੰ ਅੱਜ ਮੰਤਰੀ ਬਣਾ ਰਹੇ ਆ। ਮੈਨੂੰ ਮਾਨ ਸਾਹਿਬ ਨੇ ਸੁਨੇਹਾ ਭੇਜਤਾ। ਮੈਂ ਗੁਰਬਾਜ ਹੋਰਾਂ ਨੂੰ ਆਖਿਆ, ਮੈਂ ਕਿਹਾ ਯਾਰ ਚੰਡੀਗੜ੍ਹ ਬੁਲਾਇਆ, ਚੱਲੀਏ। ਅਜੇ ਚੱਲੇ ਸੀ ਸੌਣ ਸੂਣ ਵਾਸਤੇ, ਦੁਪਹਿਰ ਦਾ ਟਾਈਮ ਸੀ, ਚਲੇ ਗਏ। ਮਾਨ ਸਾਹਿਬ ਕਹਿੰਦੇ ਵੀ ਤੁਹਾਨੂੰ ਸਵੇਰੇ ਮੰਤਰੀ ਬਣਾ ਲੈਣ, ਜਾਂ ਟਾਈਮ ਨਾਲ ਆ ਜਾਂਦੇ ਤਾਂ ਅੱਜ ਸਹੁੰ ਚੁਕਾ ਦਿੰਦੇ। ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਆਹ ਗੱਲ ਹੈ, ਚਲੋ ਘਰੇ ਵੀ ਫਿਰ ਸੁਨੇਹਾ ਲਾ ਦਿੱਤਾ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਇਹ ਵੀ ਨਹੀਂ ਪਤਾ ਸੀ ਕਿਹੜਾ ਪੋਰਟਫੋਲੀਓ ਦੇਣਾ ਹੈਗਾ, ਤੋ ਮੈਨੂੰ ਖੇਤੀਬਾੜੀ ਦੇ ਤਾ। ਮੈਂ ਖੇਤੀਬਾੜੀ ਨੂੰ ਲੈ ਕੇ ਖੁਸ਼ ਹੋਇਆ, ਸਭ ਕੁਛ ਵਧੀਆ ਕਿ ਲੋਕਾਂ ਲਈ ਕੁਛ ਕੰਮ ਕਰਾਂਗੇ, ਆਪਦੇ ਕਿੱਤੇ ਨਾਲ ਸੰਬੰਧਿਤ ਹੈਗੇ। ਪਰ ਜਦੋਂ ਵੇਖਿਆ ਤਾਂ ਇਹਦੇ ਵਿੱਚ ਵੀ ਬਹੁਤ ਬਰੀਕੀਆਂ ਅਤੇ ਵਿੰਗਵਾਲ ਹੈਗੇ ਆ, ਉਹਨੂੰ ਕੱਢਣ ਵਾਸਤੇ ਬੰਦੇ ਨੂੰ ਬਹੁਤ ਸਮਾਂ ਚਾਹੀਦਾ, ਕਿਉਂਕਿ ਅੱਜ ਕੱਲ੍ਹ ਸਿੱਧੀ ਸਾਦੀ ਖੇਤੀ ਨਹੀਂ ਰਹਿ ਗਈ। ਖੇਤੀਬਾੜੀ ਜੁੜ ਗਈ ਮਾਰਕੀਟਿੰਗ ਨਾਲ, ਖੇਤੀਬਾੜੀ ਜੁੜ ਗਈ ਇਹੋ ਜਿਹੀਆਂ ਨਵੀਂ ਕਿਸਮ ਦੇ ਸੀਡਸ ਹੋਣੇ ਚਾਹੀਦੇ ਆ, ਉਹਦੇ 'ਤੇ ਕਿੰਨੀਆਂ ਹੇਰਾ ਫੇਰੀਆਂ ਹੋ ਸਕਦੀਆਂ, ਕੀ ਇੱਕ ਖੇਤੀਬਾੜੀ ਫਰਟੀਲਾਈਜ਼ਰ 'ਤੇ ਰਹਿ ਗਈ, ਉਹਦੇ 'ਚ ਕਿੰਨੀਆਂ ਕਿੰਨੀਆਂ ਮਿਲਾਵਟਾਂ ਆ ਸਕਦੀਆਂ। ਖੇਤੀਬਾੜੀ ਦੇ ਇਨਸੈਕਟੀਸਾਈਡ ਜਿਹੜੀਆਂ ਹੁੰਦੀਆਂ, ਉਹਦੇ ਵਾਸਤੇ ਇਹ ਕੰਮ ਕਾਫੀ ਮਤਲਬ ਜਿਹੜਾ ਹੁਣ ਸਮਝਦਾਰੀ ਵਾਲਾ ਤੇ ਧਿਆਨ ਕਰਨ ਵਾਲਾ ਇਸ ਗੱਲ। ਸਾਲ ਮੈਨੂੰ ਜਿੱਦੇ ਵੋਟਾਂ ਪੈਣੀਆਂ ਹੋ ਜਾਣੇ, ਪਰ ਮੈਂ ਜੀ ਜਾਨ ਲਾ ਕੇ ਆਪਣੇ ਪਿਆਰੇ ਕਿਸਾਨ ਭਰਾਵਾਂ ਲਈ, ਪੰਜਾਬ ਲਈ ਵੱਧ ਤੋਂ ਵੱਧ ਕੰਮ ਕਰਨ ਦਾ ਯਤਨ ਕੀਤਾ।
ਕਿਉਂਕਿ ਕਿਸਾਨ ਇਸ ਵਕਤ ਇਸ ਰੋਸ ਦੇ ਵਿੱਚ ਵੀ ਨੇ, ਕਿਉਂਕਿ ਸਰਕਾਰ ਨੇ ਇਸ ਵਕਤ ਪੂਸਾ 44 ਨੂੰ ਬਿਲਕੁਲ ਬੰਦ ਕਰ ਦਿੱਤਾ ਹੈ ਤੇ PR 126 ਕਿਸਾਨ ਬੀਜ ਰਿਹਾ, ਲੇਕਿਨ ਸੈਲਰ ਮਾਲਕ ਨਹੀਂ ਖਰੀਦਣ ਚਾਹ ਰਹੇ। ਕਿਸਾਨ ਜਾਵੇ ਤਾਂ ਜਾਵੇ ਕਿੱਧਰ ਨੂੰ?
ਨਹੀਂ, PR 126 ਪਿਛਲੀ ਵਾਰ ਸੀ, ਸੈਲਰ ਵਾਲਿਆਂ ਨੇ ਲਿਆ, ਕੋਈ ਇੰਨੀ ਗੱਲ ਨਹੀਂ। ਜਿਹੜੀ ਪੂਸਾ 44 ਚ ਇੱਕ ਤਾਂ ਇਹ 5 ਮਹੀਨਿਆਂ 'ਚ, ਮੇਰੀ ਬੇਨਤੀ ਸੁਣੋ, ਇਹ 5 ਮਹੀਨਿਆਂ 'ਚ ਹੁੰਦਾ, ਇਹਦੇ ਵਾਸਤੇ ਪਾਣੀ ਦੀ ਬਹੁਤ ਹੀ ਲੋੜ ਹੈ।
ਕਿਸਾਨਾਂ ਦਾ ਇਹ ਦਾਅਵਾ ਹੈ ਕਿ
ਇਹਦਾ ਜਿਹੜਾ ਸਾਰਾ ਹੀ ਰੱਖ ਰਖਾਅ ਕਾਫੀ ਹੋ ਜਾਂਦਾ, ਠੀਕ ਹੈ। ਇਹਦਾ ਝਾੜ ਝੂੜ ਤੇ ਪਾ ਚੰਗਾ ਲੱਗਿਆ। ਦੂਸਰਾ ਬਾਸਮਤੀ ਵੀ ਇੰਨਾ ਹੀ ਪੈਸਾ ਲੈ ਲੈਂਦਾ। ਇਹਦੇ 'ਚ ਨਾ ਇੱਕ ਜਿਹੜਾ ਸਟਬਲ ਹੀ ਜ਼ਿਆਦਾ ਬਣ ਜਾਂਦੀ ਹੈ, ਉਸ ਵਾਸਤੇ ਵੀ ਥੋੜ੍ਹਾ ਔਖਾ। ਉਹਦੀ ਬਾਅਦ ਵਿੱਚ ਜਿਵੇਂ ਕਿੰਨੇ ਰੌਲੇ ਰੱਪੇ ਪਏ ਵੀ ਅੱਗਾਂ ਲੱਗਦੀਆਂ, ਇਹਨੂੰ ਸੰਭਾਲੋ ਕਿਵੇਂ, ਥੋੜ੍ਹਾ ਉਸ ਵਾਸਤੇ ਇਹ
ਪਰ ਕਿਸਾਨ ਇਸ ਵਕਤ ਇਹ ਕਹਿ ਰਹੇ ਖੁੱਡੀਆਂ ਸਾਹਿਬ ਕਿ PR 126 ਅਸੀਂ ਬੀਜਣ ਨੂੰ ਤਿਆਰ ਹਾਂ, ਪਰ ਸਰਕਾਰ ਅਗੇਤੀ ਬਜਾਵੇ, ਕਿਉਂਕਿ ਜੇਕਰ ਉਹ ਆਪਣੇ ਸਮੇਂ ਤੇ ਬੀਜੀ ਜਾਂਦੀ ਹੈ ਤਾਂ ਅਕਤੂਬਰ 'ਚ ਜਾ ਕੇ ਨਮੀ ਬਹੁਤ ਰਹਿ ਜਾਂਦੀ ਹੈ।
ਨਹੀਂ, ਪਿਛਲੀ ਵਾਰੀ ਛੇਤੀ ਬੀਜਣ ਦੀ ਲੋੜ ਪੈ ਗਈ ਜਦੋਂ ਦੁਬਾਰੇ ਬੀਜੀ ਆ। ਐਤਕੀ ਜਿਹੜੀ ਉਹਦੀ ਡੇਟ ਦੇਵਾਂਗੇ, ਕੋਈ ਇੰਨੀ ਔਖੀ ਗੱਲ ਨਹੀਂ।
ਕਿਹਾ ਜਾ ਰਿਹਾ ਉਹਨਾਂ ਵੱਲੋਂ ਵੀ 1 ਜੂਨ ਨਿਰਧਾਰਿਤ ਕੀਤੀ ਜਾਵੇ। ਅਸੀਂ ਆਪਣਾ
ਨਹੀਂ, 1 ਜੂਨ ਤਾਂ ਬਾਹਲਾ ਅਗੇਤਰਾ ਹੋ ਜੂ, ਤੁਸੀਂ ਇੰਨੀ ਬਿਜਲੀ ਦੇਣੀ ਪਹਿਲਾਂ ਤੋਂ, ਉਹਨੂੰ ਪਾਣੀ ਦੀ ਲੋੜ ਤੇ ਗਰਮੀ ਵਿੱਚ ਥੋੜ੍ਹਾ ਅੱਗੇ ਵਾਂਗੂ ਨਹੀਂ, ਜ਼ਿਆਦਾ ਲੇਟ ਨਹੀਂ ਕਰਾਂ।
ਅੱਛਾ ਖੁੱਡੀਆਂ ਸਾਹਿਬ, ਸਰਕਾਰ ਬਣੀ ਸੀਗੀ ਡਰੱਗਜ਼ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਲੇਕਿਨ ਇਹ ਸਵਾਲ ਇਸ ਵਕਤ ਡਰੱਗਜ਼ ਨੂੰ ਲੈ ਕੇ ਵੀ ਬਹੁਤ ਸਾਰੇ ਤੁਹਾਡੇ ਤੇ ਉੱਠਦੇ ਨੇ ਸਰਕਾਰ ਤੇ, ਸੱਤਾ ਧਿਰ ਪਾਰਟੀ ਤੇ, ਕਿ ਹਜੇ ਤੱਕ ਨਕੇਲ ਨਹੀਂ ਪਈ ਡਰੱਗਜ਼ ਨੂੰ ਲੈ ਕੇ।
ਮੈਂ ਇਸ ਗੱਲ ਦਾ ਜਵਾਬ ਦੇਵਾਂ, ਪਹਿਲਾਂ ਵਜ਼ੀਰਾਂ 'ਤੇ ਲੱਗਦਾ ਹੁੰਦਾ ਸੀ, ਸਾਡੇ 'ਤੇ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਕਿਸੇ ਨੂੰ ਪਾਲਦੇ ਹਾਂ ਜਾਂ ਨਹੀਂ। ਇਹ ਨਾ ਇੰਟਰਨੈਸ਼ਨਲ ਪੱਧਰ 'ਤੇ ਇਹ ਮਾਮਲਾ ਵਿਗੜਿਆ ਹੋਇਆ। ਕੈਨੇਡਾ 'ਚ 2000 ਬੱਚੇ ਇੱਕ ਸਾਲ ਵਿੱਚ ਵਿਚਾਰੇ ਇਸ ਡਰੱਗ ਦੀ ਭੇਟ ਚੜ੍ਹ ਗਏ, ਨਵੇਂ ਗਏ, ਆਪਣੇ ਵੀ ਚੜ੍ਹੇ ਆ, ਉੱਧਰ ਦੇ ਵੀ। ਸੋ ਜੇ ਇਹਨੂੰ ਵੇਖੀਏ, ਇੱਕ ਸਮਾਜਿਕ ਅਤੇ ਗੰਭੀਰ ਬਿਮਾਰੀ ਹੈ, ਇਹਨੂੰ ਸਾਰਾ ਸਮਾਜ ਰਲ ਮਿਲ ਕੇ ਇਹਦਾ ਇਲਾਜ ਕਰ ਸਕੂਗਾ। ਸਰਕਾਰਾਂ ਸਖਤੀ ਕਰ ਸਕਦੀਆਂ, ਕਰਨਗੀਆਂ ਅਤੇ ਕਰੀ ਜਾਂਦੀਆਂ। ਸਾਡੇ ਵੱਲੋਂ ਕਿਸੇ ਨੂੰ ਇਹੋ ਜਿਹਾ ਟੈਲੀਫੋਨ ਹਦਾਇਤ ਅਫਸਰ ਨੂੰ, ਮੁਲਾਜ਼ਮ ਨੂੰ ਕਹਿ ਦੇ ਵੀ ਇਹ ਬੰਦੇ ਨੂੰ ਥੋੜ੍ਹਾ ਜਿਹਾ ਵੀ ਰਿਲੈਕਸ ਕਰਨ ਦੀ ਗੱਲ ਕਰਦੇ ਆ, ਇਹੋ ਜਿਹੀ ਗੱਲ ਨਹੀਂ ਆਈ। ਔਰ ਸਾਡੇ ਕਿਸੇ ਵੀ ਵਜ਼ੀਰ, ਕਿਸੇ MLA 'ਤੇ ਲੱਗਿਆ ਵੀ ਇਹ ਉਹ ਜਿਹੜੀਆਂ ਪਹਿਲਾਂ ਲੱਗਦੀ ਸੀ ਵੀ ਉਹ ਉਹਦੇ ਕੋਲੇ ਬੰਦੇ ਆਉਂਦੇ ਤੇ
ਲੋਕ ਅਜੇ ਵੀ ਤੰਗ ਨੇ ਖੁੱਡੀਆਂ ਸਾਹਿਬ, ਤੁਹਾਨੂੰ ਵੀ ਸਵਾਲ ਸ਼ਾਇਦ ਮਹਿਲਾਵਾਂ ਨੇ ਕੀਤਾ ਸੀ।
ਨਹੀਂ, ਮੈਂ ਇਸ ਗੱਲ ਨੂੰ ਸਮਝਦਾ ਜ਼ਰੂਰ ਹੈ ਵੀ ਇਸ ਗੱਲ ਦਾ, ਪਰ ਬੱਚਾ ਇੱਕ ਇੱਕ ਹੈ, ਮਾਪਿਆਂ ਨੂੰ ਵੀ ਉਹਦੇ 'ਤੇ ਨਿਗਰਾਨੀ ਰੱਖਣੀ ਪਊ।
ਕਿਉਂ ਕਹਿ ਰਹੇ ਕਿ ਆਲਟਰਨੇਟ ਕੁਝ ਲਿਆਵੇ ਸਰਕਾਰ ਸਿੰਥੈਟਿਕ ਨਸ਼ੇ ਤੋਂ, ਤਾਂ ਜੋ ਜਿਹੜੇ ਬੱਚੇ ਨੇ ਉਹ, ਇਹ ਸਵਾਲ ਹੈ ਜਿਹੜਾ ਵਿਧਾਨ ਸਭਾ 'ਚ ਵੀ ਉੱਠਿਆ ਸੀ।
ਮੇਰੀ ਗੱਲ ਸੁਣੋ, ਜੇ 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 ਜਿਸ ਜਿਸ ਤਰ੍ਹਾਂ ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਦਾ ਹੁਣ ਦਾ ਵਾਤਾਵਰਨ ਹੈ, ਸਾਡੇ ਵੇਲੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਬਹੁਤਾ ਕੁਛ ਨਹੀਂ ਹੁੰਦਾ ਸੀ, ਦੁੱਧ ਤੇ ਘਿਓ ਹੀ ਹੁੰਦਾ ਸੀ ਇਕੱਲਾ ਘਰੇ। ਅੱਜ ਕੱਲ੍ਹ ਬੱਚਿਆਂ ਨੂੰ ਖਾਣ ਨੂੰ ਤੁਸੀਂ ਕਿਤੇ ਵੀ ਜਾਂਦੇ ਆ, ਤਰ੍ਹਾਂ ਤਰ੍ਹਾਂ ਦੇ ਫਰੂਟ ਹੈ, ਡਰਾਈ ਫਰੂਟ ਹੈ। ਜੇ ਸਿਹਤ ਸੰਭਾਲਣੀ ਹੈ, ਅਲਟਰਨੇਟਿਵ ਦੀ ਲੋੜ ਨਹੀਂ। ਅਲਟਰਨੇਟਿਵ ਜਿਹੜੇ ਲੋਕ ਕਿੰਨੇ ਨਸ਼ਾ ਕਰ ਰਹੇ ਅਤੇ ਕਿੰਨੇ ਨਹੀਂ ਕਰ ਰਹੇ, ਤੁਸੀਂ ਕੁਛ ਉਹਦਾ ਅਲਟਰਨੇਟਿਵ ਚਾਹੁੰਦੇ ਹੋ? ਤੁਸੀਂ ਕਰ ਰਹੇ ਹੋ ਕੁਛ? ਨਹੀਂ ਕਰਨੇ, ਨਹੀਂ ਕਰ ਰਹੇ। ਬਹੁਤ ਬੱਚੇ ਨਹੀਂ ਕਰ ਰਹੇ, ਖਿਡਾਰੀ ਕਰੀ ਜਾਂਦੇ, ਟੀਕੇ ਲਾ ਕੇ ਕਬੱਡੀ ਖੇਡੀ ਜਾਂਦੇ ਆ, ਤੁਸੀਂ ਦੇਖਦੇ ਆ ਨਾ। ਜਦੋਂ ਇੱਕ ਆਦਤ ਬੰਦੇ ਦੀ ਹੈ ਨਾ ਮਾੜੀ, ਜੇ ਤੁਸੀਂ,
ਤੁਸੀਂ ਜ਼ਰੂਰਤ ਸਮਝਦੇ ਹੋ ਇਸ ਵਕਤ ਆਲਟਰਨੇਟ ਦੀ?
ਮੈਂ ਤਾਂ ਕਹਿੰਦਾ ਵੀ ਵੇਖੋ,
ਕਿਉਂਕਿ ਸਿੰਥੈਟਿਕ ਤੋਂ ਸਿੱਧਾ ਹੀ
ਗੁਰੂ ਦਾ ਸਿੱਖ ਹੋਣ ਦੇ ਨਾਤੇ ਮੈਂ ਤਾਂ ਇਸ ਨਸ਼ੇ ਦੇ ਕਿਸੇ ਦੇ ABC ਦੇ ਖਿਲਾਫ,
ਮਤਲਬ ਕੋਈ ਆਲਟਰਨੇਟ ਚੀਜ਼,
ਮੈਂ ਤਾਂ ਇਸ ਨੂੰ ਕੋਈ ਚੰਗਾ ਨਹੀਂ ਸਮਝਦਾ ਜੋ ਨਾ ਮੈਂ
ਕਿਉਂਕਿ ਤੁਹਾਡੇ ਤੇ ਇਹ ਸਵਾਲ ਵੀ ਤੁਹਾਡੇ ਹੀ MLA ਨੇ, ਵਿਧਾਇਕਾਂ ਨੇ ਚੱਕਿਆ ਸੀ ਕਿ ਖੇਤੀ ਹੋਣੀ ਚਾਹੀਦੀ, ਅਫੀਮ ਦੀ ਖੇਤੀ ਹੋਣੀ ਚਾਹੀਦੀ।
ਨਹੀਂ ਉਹਨਾਂ ਨੇ ਕੀਤਾ। ਔਰ ਮੈਂ ਇਸ ਗੱਲ ਦੇ ਵੀ ਮੈਂ ਤਾਂ ਗੁਰੂ ਦਾ ਸਿੱਖ ਹੋਣ ਦੇ ਨਾਤੇ ਚਾਹੇ ਕੋਈ ਕੁਛ ਵੀ ਕੋਈ ਨਸ਼ਾ ਚੱਲਦਾ ਉਹਦੇ ਹੱਕ 'ਚ ਹੀ ਨਹੀਂ। ਸਾਨੂੰ ਵਾਹਿਗੁਰੂ ਨੇ, ਪਰਮਾਤਮਾ ਨੇ ਰੱਬ ਦੇ ਨਾਂ ਦੇ ਨਸ਼ੇ ਦੀ ਗੱਲ ਕਰੀ।
ਅੱਛਾ, ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਹੈ ਮੇਰਾ ਖੁੱਡੀਆਂ ਸਾਹਿਬ। ਇਹ ਲਾਅ ਐਂਡ ਆਰਡਰ ਨੂੰ ਲੈ ਕੇ ਵਿਰੋਧੀ ਧਿਰ ਲਗਾਤਾਰ ਇਲਜ਼ਾਮ ਤੁਹਾਡੇ ਤੇ ਹੀ ਲਗਾਉਂਦਾ ਕਿ ਜਦੋਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਹੈ, ਲਾਅ ਐਂਡ ਆਰਡਰ ਦੀ ਸਥਿਤੀ ਦੁੱਗਣੀ ਹੋ ਗਈ, ਖਰਾਬ ਹੋ ਗਈ ਹੈ।
ਸਾਡੇ ਵੇਲੇ ਕਿਸੇ ਧੀ ਨੂੰ ਕੋਈ ਛੇੜਦਾ ਹੋਵੇ, ਪਿਓ ਰੌਲਾ ਪਾਵੇ, ਉਹਦੇ 'ਤੇ ਗੋਲੀਆਂ ਮਾਰ ਕੇ ਤੇ ਭੰਗੜਾ ਨਹੀਂ ਪਾਇਆ। ਜਿਹੜੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੇ ਆ ਨਾ, ਇਹੋ ਜਿਹਾ ਕੁਛ ਨਹੀਂ ਹੋਇਆ। ਠੀਕ ਹੈ, ਇੱਕ ਦਿਨ ਰਾਤੇ ਰਾਤ 2 ਸਾਲਾਂ 'ਚ ਅਸੀਂ ਗੈਂਗਸਟਰ ਨਹੀਂ ਬਣਾਤੇ, ਬਦਮਾਸ਼ ਅਸੀਂ ਨਹੀਂ ਬਣਾਤੇ ਲੰਮੇ ਸਮੇਂ ਤੋਂ। ਫੋਟੋਆਂ ਕਿਹੜੇ ਕਿਹੜੇ ਲੀਡਰਾਂ ਨਾਲ ਪੁਰਾਣੀਆਂ ਕਿਵੇਂ ਕਿਵੇਂ ਛਪਦੀਆਂ, ਤੁਸੀਂ ਪ੍ਰੈਸ ਲੋਕਾਂ 'ਚ ਦੱਸ ਸਕਦੇ ਹੋ। ਸਾਡੇ ਨਾਲ ਇਹੋ ਜਿਹੇ ਬੰਦਿਆਂ ਦਾ ਵਾਹ ਵਾਸਤਾ ਨਾ ਰੱਖਿਆ ਤੇ ਨਾ ਰੱਖਣਾ।
ਸਿੱਧੂ ਮੂਸੇਵਾਲੇ ਦਾ ਪਰਿਵਾਰ ਲਗਾਤਾਰ ਤੁਹਾਡੇ ਤੇ ਹਮਲਾਵਰ ਹੋ ਰਿਹਾ, ਬਲਕੌਰ ਸਿੰਘ ਹੋਣੀ ਲਗਾਤਾਰ ਹਰੇਕ ਐਤਵਾਰ ਤੁਹਾਡੇ ਤੇ ਹਮਲਾਵਰ ਹੁੰਦੇ ਨੇ ਸਰਕਾਰ ਦੇ ਉੱਤੇ, ਕਿ ਉਹਨਾਂ ਦੇ ਪੁੱਤ ਦੀ ਹਾਲੇ ਤੱਕ ਇਨਸਾਫ ਹੀ ਨਹੀਂ ਮਿਲ ਪਾਇਆ ਉਹਨਾਂ ਦੇ ਪੁੱਤ ਨੂੰ।
ਦੇਖੋ, ਇੱਕ ਨਹੀਂ ਬਹੁਤ ਥਾਈਂ ਹੋ ਜਾਂਦਾ ਜੇ ਤੁਸੀਂ ਇੱਕ ਗੱਲ ਨੂੰ ਹਰ ਇੱਕ ਬੰਦਾ ਇਸ 'ਤੇ ਲੈ ਲੈਂਦਾ। ਮੈਨੂੰ ਅਫਸੋਸ ਹੈ ਸਿੱਧੂ ਵਿਚਾਰੇ ਦੀ ਬੇਵਕਤੀ ਅਤੇ ਦੁਖਦਾਈ ਮੌਤ। ਬਹੁਤ ਸਾਰੇ ਲੋਕਾਂ ਨੂੰ ਕਈ ਤਾਂ ਮਾਰੇ ਵੀ ਗਏ, ਫੜੇ ਵੀ ਗਏ। ਜਿਹੜਾ ਇੱਕ ਮੇਰਾ ਖਿਆਲ ਉਹਦੇ ਸਾਡੀ ਸਰਕਾਰ ਦਾ ਕੀ, BJP ਮੇਰਾ ਸੰਭਾਲੀ ਖੜ੍ਹੀ ਆ ਲਾਰੈਂਸ ਨੂੰ ਆਪ ਹੀ ਕਿੱਥੇ ਗੁਜਰਾਤ ਹੀ ਲੈ ਗਈ, ਦੂਜਾ ਬਾਹਰਲੇ ਮੁਲਕ ਜਿਹਦਾ ਨਾਂ ਲੈਂਦੇ ਆ। ਹੁਣ ਇਸ ਨੂੰ ਪਰਮਾਤਮਾ ਜਾਣਦਾ। ਇੱਥੋਂ
ਤੁਸੀਂ ਮੰਨਦੇ ਹੋ ਕਿ ਲਾਰੈਂਸ ਨੂੰ ਪੋਲੀਟੀਕਲੀ ਸਪੋਰਟ ਹੈ?
ਹੈ ਤਾਂ ਫਿਰ ਗੁਜਰਾਤ ਲਿਜਾਣ ਦਾ ਮਤਲਬ ਕੀ ਸੀ?
ਤਾਂ ਇੱਕ ਸਵਾਲ ਇਹ ਹੈ ਖੁੱਡੀਆਂ ਸਾਹਿਬ, ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਜੇਕਰ ਉਸ ਵਕਤ ਸਿਕਿਉਰਿਟੀ ਦੀ ਲਿਸਟ ਜਾਰੀ ਨਾ ਹੁੰਦੀ ਤਾਂ ਅੱਜ ਸਿੱਧੂ ਦਾ,
ਨਹੀਂ, ਜਿਹੜੇ ਕਈ ਵਾਰੀ ਅਣਗਹਿਲੀ ਵੀ ਹੋ ਜਾਂਦੀ, ਜਿਹੜੇ ਵਿਚਾਰੇ ਦੋ ਨਾਲ ਸੀ ਕੁਦਰਤੀ ਉਹਨਾਂ ਨੂੰ ਵੀ ਨਾਲ ਨਹੀਂ ਲਿਜਾ ਸਕੇ।
ਮੰਨਦੇ ਹੋ ਕਿ ਪਾਰਟੀ ਅੱਛਾ ਖੁੱਡੀਆਂ ਸਾਹਿਬ, ਪ੍ਰਚਾਰ ਇਸ ਵਕਤ ਬਠਿੰਡਾ ਦੇ ਚੱਲ ਰਿਹਾ, ਆਪਾਂ ਮੁੜ ਲੋਕ ਸਭਾ ਹਲਕੇ ਦੇ ਵਿੱਚ ਆ ਜਾਂਦੇ ਹਾਂ। ਬਹੁਤ ਸਾਰਾ ਇੱਥੇ ਡੇਰਾ ਫੈਕਟਰ ਹੈ, ਬਹੁਤ ਸਾਰੇ ਲੀਡਰ ਡੇਰੇ ਜਾਂਦੇ ਨੇ, ਤੁਸੀਂ ਜਾਓਗੇ ਵੋਟਾਂ ਮੰਗਣ ਲਈ? ਕਿਉਂਕਿ ਬਠਿੰਡਾ ਦੇ ਵਿੱਚ ਖਾਸ ਤੌਰ ਦੇ ਉੱਤੇ,
ਦੇਖੋ, ਵੋਟਰ ਜਿਹੜੀ ਵੋਟ ਹੈ, ਵੋਟ ਕਿਸੇ ਜਾਤ ਅਤੇ ਧਰਮ ਨਾਲ ਨਹੀਂ ਗਿਣੀ ਜਾਂਦੀ। ਵੋਟ ਇੱਕ ਸੰਵਿਧਾਨਕ ਤੁਹਾਡਾ ਹੱਕ ਹੈ।
ਕਿਉਂਕਿ ਬਹੁਤ ਸਾਰੇ ਲੀਡਰ ਜਾਂਦੇ ਨੇ ਡੇਰੇ।
ਇੱਕ ਮਿੰਟ, ਸੰਵਿਧਾਨਕ ਹੱਕ ਹੈ। ਤੁਸੀਂ ਵੋਟਰ ਤੋਂ ਵੋਟ ਮੰਗ ਸਕਦੇ, ਮੈਂ ਮੰਗੂਗਾ, ਸਾਰਿਆਂ ਤੋਂ ਮੰਗੂਗਾ, ਕਿਸੇ ਨਾਲ ਵੀ ਸੰਬੰਧਿਤ ਹੈਗੀ। ਪਰ ਮੈਂ ਇੱਕ ਵਿਸ਼ੇਸ਼ ਥਾਂ ਵਾਲੀ ਨਹੀਂ ਗੱਲ ਕਰਦਾ ਵੀ ਉੱਥੇ।
ਹਿੰਦੂ ਫੈਕਟਰ ਨੂੰ ਕਿਸ ਤਰ੍ਹਾਂ ਨਾਲ ਆਪਣੇ ਨਾਲ ਜੋੜੋਗੇ?
ਹਿੰਦੂ ਮੇਰੀ ਜਿਹੜੇ ਬਹੁਤ ਸਾਰੇ ਭਰਾ ਆਪ ਕੰਪੇਨ ਕਰਦੇ ਆ, ਕਿਉਂਕਿ ਇਹਦੇ 'ਚ ਤੁਹਾਨੂੰ ਮੈਂ ਪਹਿਲਾਂ ਵੀ ਧਰਮ ਜਾਤੀ ਦੀ ਗੱਲ ਕੋਈ ਬਹੁਤੀ, ਜਦੋਂ ਅਸੀਂ 92 MLA ਬਣੇ, ਪਿਛਲੀ ਵਾਰੀ ਇਲੈਕਸ਼ਨ ਹੋਈ ਹੈ, ਜਾਤ ਪਾਤ ਤੋਂ ਧਰਮ ਤੋਂ ਉੱਤੇ ਹੀ ਬਣੀ ਹੈ। ਪਿਛਲੀ ਅਸੈਂਬਲੀ 'ਚ ਸਾਰੇ ਜਾਣਦੇ ਆ, ਜਿਨ੍ਹਾਂ ਨੇ ਜਿੱਥੇ ਜਾਣਾ ਸੀ ਜਾਏ, ਪਰ ਜਿਨ੍ਹਾਂ ਨੇ ਬਣਾਉਣਾ ਸੀ ਬਣਾਤਾ।
ਸੀਟ ਜਿੱਤ ਰਹੇ ਹੋ?
ਵੇਖੋ, ਕੋਈ ਵੀ,
ਕਿਉਂਕਿ ਬੀਬੀ ਕਹਿੰਦੇ ਨੇ ਬੀਬੀ ਹਰਸਿਮਰਤ ਕੌਰ ਬਾਦਲ ਤੁਹਾਡੇ ਪੂਰੀ ਟੱਕਰ ਦੇ ਰਹੇ ਨੇ।
ਕੋਈ ਵੀ ਖਿਡਾਰੀ ਹੈ ਜਿਹੜਾ, ਉਹ ਜਿੱਤਣ ਵਾਸਤੇ ਮਿਹਨਤ ਕਰਦਾ ਤੇ ਮੈਂ ਵੀ ਕਰੀ ਜਾਂਦਾ। ਸਾਡਾ ਕੰਮ ਮਿਹਨਤ ਕਰਨਾ, ਫਲ ਪਰਮਾਤਮਾ ਨੇ ਦੇਣਾ, ਵੇਖਣਾ ਲੋਕਾਂ ਨੇ। ਮੈਨੂੰ ਟੱਕਰ ਦੀ ਨਾ ਟੱਕਰ ਦੀ, ਮੈਂ ਤਾਂ ਪੰਜਾਂ ਕੈਂਡੀਡੇਟਾਂ 'ਚ ਹੀ ਕਹਿ ਦਿੰਦਾ ਵੀ ਟੱਕਰ, ਜਦੋਂ ਜਿਹੜਾ ਬੰਦਾ ਇਲੈਕਸ਼ਨ ਲੜਦਾ ਤਾਂ ਟੱਕਰ ਹੀ ਹੁੰਦੀ ਹੈ। ਜਦੋਂ ਜੇ ਅਸੀਂ ਪੰਜ ਜਣੇ ਭੱਜ ਰਹੇ ਹਾਂ, ਇੱਕ ਜਣਾ ਅੱਗੇ ਨਿਕਲ ਜੂ, ਦੂਜੇ ਚਾਰ ਅੱਗੇ ਪਿੱਛੇ ਤਾਂ ਤੁਰਨਗੇ, ਐਂ ਥੋੜ੍ਹਾ ਹੀ ਬੈਠ ਜਾਣਗੇ।
ਆਮ ਆਦਮੀ ਪਾਰਟੀ ਟੋਟਲ ਕਿੰਨੀਆਂ ਸੀਟਾਂ ਕੱਢੇਗੀ?
ਅਸੀਂ ਤਾਂ 13 'ਤੇ ਫੋਕਸ ਕਰਦੇ ਹਾਂ।
ਧੰਨਵਾਦ।
ਮਿਹਰਬਾਨੀ, thank you.
ਸੋ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਜ਼ਰੂਰ ਇੱਕ ਟੇਕ ਹੈ ਜਿਹੜੀ ਉਹ ਲੋਕਾਂ ਦੇ ਉੱਤੇ ਲਗਾਈ ਹੋਈ ਹੈ ਕਿ ਕੀ ਆਖਿਰਕਾਰ 1 ਜੂਨ ਨੂੰ ਰਹਿੰਦਾ ਹੈ ਤੇ 4 ਜੂਨ ਨੂੰ ਕੀ ਰਿਜ਼ਲਟ ਰਹਿੰਦਾ ਹੈ, ਇਹ ਦੇਖਣਾ ਬੇਹੱਦ ਅਹਿਮ ਰਹੇਗਾ।